ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। Tarntaran ਪਹੁੰਚੇ Sukhbir Badal ਨੇ Bhagwant Mann ਤੇ ਕੇਜਰੀਵਾਲ ਨੂੰ ਦੱਸਿਆ ਵੱਡੇ ਗੈਂਗਸਟਰ। ਸੁਖਬੀਰ ਨੇ ਕਿਹਾ, ਮਾਨ ਸਰਕਾਰ ਨੇ ਚੋਣ ਦੌਰਾਨ ਅਕਾਲੀ ਵਰਕਰਾਂ ਤੇ ਝੂਠੇ ਪਰਚੇ ਕੀਤੇ ਦਰਜ, ਇਹਨਾਂ ਵਰਕਰਾਂ ਦੇ ਕੇਸ ਅਕਾਲੀ ਦਲ ਲੜੇਗਾ ਤੇ ਜ਼ਮਾਨਤ ਕਰਵਾਏਗਾ। Sukhbir Badal ਨੇ ਪਿੰਡ ਸਰਾਏ ਅਮਾਨਤ ਖਾਂ ਦੇ ਸਰਪੰਚ ਹਰਪ੍ਰੀਤ ਸਿੰਘ ਦੇ ਪਰਿਵਾਰ ਨਾਲ ਕੀਤੀ ਮੁਲਾਕਾਤ। ਸਰਪੰਚ ਨੇ ਕਿਹਾ, ਪੁਲਿਸ ਚੋਣਾਂ ਤੋਂ ਬਾਅਦ ਵੀ ਛਾਪੇ ਮਾਰ ਰਹੀ, ਔਰਤਾਂ ਨਾਲ ਕੀਤੀ ਪੁਲਿਸ ਨੇ ਧੱਕੇਸ਼ਾਹੀ। ਸੁਖਬੀਰ ਨੇ ਪਰਿਵਾਰ ਦਾ ਡਟਵਾਂ ਸਾਥ ਦੇਣ ਦੀ ਕਹੀ ਗੱਲ। ਕੁਲਦੀਪ ਸਿੰਘ ਧਾਲੀਵਾਲ ਨੇ Sukhbir Badal ਨੂੰ ਲਿਆ ਲੰਬੇ ਹੱਥੀਂ। ਧਾਲੀਵਾਲ ਨੇ ਕਿਹਾ, ਅਕਾਲੀ ਉਮੀਦਵਾਰ ਦੇ ਪਰਿਵਾਰ ਨੇ ਤੀਹ ਤੋਂ ਪੈਂਤੀ ਪਿੰਡਾਂ ਦੇ ਪੰਚਾਂ, ਸਰਪੰਚਾਂ ਤੇ ਹੋਰਨਾਂ ਨੂੰ ਧਮਕਾਇਆ। ਧਾਲੀਵਾਲ ਨੇ ਇਹਨਾਂ ਘਟਨਾਵਾਂ ਦੀ ਜਾਂਚ ਦੀ ਕੀਤੀ ਡੀਜੀਪੀ ਤੋਂ ਮੰਗ। ਬਲਤੇਜ ਪੰਨੂ ਨੇ Sukhbir Badal ਤੇ ਕੀਤਾ ਪਲਟਵਾਰ। ਪੰਨੂ ਨੇ ਕਿਹਾ ਕਿ ਸੁਖਬੀਰ ਦਾ ਟੋਲਾ ਜ਼ਿਮਨੀ ਚੋਣ 'ਚ ਪਹਿਲੇ ਦੋ ਰਾਊਂਡਾਂ 'ਚ ਲੀਡ ਲੈਣ ਨੂੰ ਆਪਣੀ ਵਾਪਸੀ ਦੱਸ ਰਿਹਾ ਹੈ, ਜਦਕਿ ਇਹ ਲੀਡ ਉਹਨਾਂ ਪਿੰਡਾਂ 'ਚੋਂ ਮਿਲੀ ਜਿੱਥੇ ਗੈਂਗਸਟਰ ਤੇ ਉਸ ਦਾ ਪਰਿਵਾਰ ਹਾਵੀ ਸੀ। Prem Singh Chandumajra ਨੇ ਜ਼ਿਮਨੀ ਚੋਣ 'ਚ ਮਿਲੀ ਹਾਰ ਤੋਂ ਬਾਅਦ ਪੰਥਕ ਏਕਤਾ ਦੀ ਲੋੜ ਤੇ ਦਿੱਤਾ ਜ਼ੋਰ। ਚੰਦੂਮਾਜਰਾ ਨੇ ਕਿਹਾ ਕਿ Tarntaran ਦੇ ਲੋਕਾਂ ਨੇ ਪੰਥ ਦੇ ਜਿਉਂਦੇ ਹੋਣ ਦਾ ਦਿੱਤਾ ਪ੍ਰਮਾਣ, ਜੇਕਰ ਪੰਥ ਇਕੱਠਾ ਹੋਵੇ ਤਾਂ ਕਰ ਸਕਦਾ ਹੈ ਪੰਜਾਬ ਅਤੇ ਦੇਸ਼ ਤੇ ਰਾਜ। ਤੇ ਹੁਣ ਖਬਰਾਂ ਦਾ ਵਿਸਥਾਰ। Tarntaran ਜ਼ਿਮਨੀ ਚੋਣ 'ਚ ਦੂਜੇ ਸਥਾਨ ਤੇ ਰਹੇ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਧੰਨਵਾਦ ਰੈਲੀ ਨੂੰ ਸੰਬੋਧਨ ਕਰਨ ਲਈ ਪਹੁੰਚੇ। ਇਸ ਰੈਲੀ ਦੌਰਾਨ ਅਕਾਲੀ ਦਲ ਨੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਸੁਖਵਿੰਦਰ ਕੌਰ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਸਰਕਾਰ ਬਣਨ ਤੇ ਉਹਨਾਂ ਨੂੰ ਮੰਤਰੀ ਬਣਾਉਣ ਦੀ ਵੀ ਗੱਲ ਕਹੀ ਗਈ ਹੈ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਤੇ ਵੀ ਨਿਸ਼ਾਨਾ ਕੱਸਿਆ ਗਿਆ। Sukhbir Badal ਨੇ ਕਿਹਾ ਕਿ ਚੋਣਾਂ ਦੌਰਾਨ ਜਿੰਨੇ ਵੀ ਅਕਾਲੀ ਵਰਕਰਾਂ ਤੇ ਪਰਚੇ ਹੋਏ ਨੇ, ਉਹਨਾਂ ਦੇ ਕੇਸ ਅਕਾਲੀ ਦਲ ਹੀ ਲੜੇਗਾ ਤੇ ਜ਼ਮਾਨਤ ਵੀ ਕਰਵਾਏਗਾ। ਇਸ ਲਈ ਇੱਕ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ। ਕਮੇਟੀ ਕੇਸ ਜਿੱਤਣ ਤੋਂ ਬਾਅਦ ਉਹਨਾਂ ਸਾਰੇ ਅਧਿਕਾਰੀਆਂ ਤੇ ਵੀ ਉਲਟਾ ਮੁਕੱਦਮਾ ਕਰੇਗੀ ਜਿਨ੍ਹਾਂ ਨੇ ਅਕਾਲੀ ਵਰਕਰਾਂ ਤੇ ਕੇਸ ਦਰਜ ਕੀਤੇ ਨੇ। ਇਸ ਦੇ ਨਾਲ ਹੀ Sukhbir Badal ਨੇ Bhagwant Mann ਅਤੇ ਕੇਜਰੀਵਾਲ ਨੂੰ ਸਭ ਤੋਂ ਵੱਡੇ ਗੈਂਗਸਟਰ ਕਿਹਾ।
ਕੋਈ ਨੈਤਿਕਤਾ ਹੁੰਦੀ ਹੈ। ਤੁਸੀਂ ਜਿੱਤ ਗਏ ਹੋ, ਧੱਕੇ ਨਾਲ ਜਿੱਤ ਗਏ ਹੋ। ਜਿਹੜੀ ਤੁਹਾਡੀ ਬੁਖਲਾਹਟ ਆ ਦਿਖਾਉਂਦੀ ਹੈ ਕਿ ਤੁਸੀਂ ਤੁਹਾਡੇ ਦਿਲ 'ਚ ਸੈਟੀਸਫੈਕਸ਼ਨ ਨਹੀਂ ਹੋਈ ਜਿੱਤਣ ਦੀ, ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤੇ ਹੋ। ਇਸ ਕਰਕੇ ਤੁਸੀਂ ਸੋਚਦੇ ਹੋ ਕਿ ਅਕਾਲੀ ਵਰਕਰਾਂ ਦੇ ਉੱਤੇ ਅਸੀਂ ਪਰਚੇ ਦੇਵਾਂਗੇ। ਇਹਨਾਂ ਨੇ ਸਾਰੇ ਪਿੰਡਾਂ ਵਿੱਚ ਰੇਡਾਂ ਮਾਰੀਆਂ ਪਿਛਲੇ ਦੋ ਦਿਨਾਂ 'ਚ। ਉਹਨੇ ਉੱਥੇ ਘਰਾਂ 'ਚੋਂ ਲੋਕਾਂ ਨੂੰ ਭਜਾਇਆ, ਲੇਡੀਜ਼ ਨੂੰ ਭਜਾਇਆ, ਬੱਚਿਆਂ ਨੂੰ ਭਜਾਇਆ। ਅਦਾਲਤ ਜਿਹੜੇ ਐਸ ਅਦਾਲਤ ਨੇ ਐਸਐਚਓ ਨੂੰ ਝਾੜ ਪਾਈ। ਕੀ ਆ ਕੋਈ ਕਾਨੂੰਨ ਹੈ? ਬਗੈਰ ਕਿਸੇ ਚੀਜ਼ ਦੇ ਬੰਦੇ ਚੱਕੇ ਜਾਂਦੇ ਆ, ਐਫ ਆਈ ਆਰ ਕਿਤੇ ਦੀ ਲਿਖ ਦਿੰਦੇ ਆ। ਆ ਤਾਂ ਐ ਮਿਸ਼ਨ ਤੇ ਲੱਗੇ ਆ ਜਿਵੇਂ ਇਹਨਾਂ ਨੇ ਪੂਰੀ ਜ਼ਿੰਦਗੀ ਰਾਜ ਕਰਨਾ। ਮੈਂ ਪੁਲਿਸ ਮੁਲਾਜ਼ਮਾਂ ਨੂੰ ਕਹਿਣਾ ਚਾਹਣਾ, ਇੱਕ ਲਿਮਿਟ ਹੈ, ਤੁਸੀਂ ਉਹ ਲਿਮਿਟ ਨਾ ਕ੍ਰਾਸ ਕਰੋ।
ਕਿਉਂਕਿ ਜੇ ਲਿਮਿਟ ਕ੍ਰਾਸ ਤੁਸੀਂ ਕਰੀ ਜਾਂਦੇ ਹੋ, ਫਿਰ ਬਾਅਦ ਚ ਐ ਨਾ ਕਿਹੋ ਕਿ ਮੁਲਾਜ਼ਮ ਨਾਲ ਜਾਂ ਪੁਲਿਸ ਦੇ ਨਾਲ ਆਹ ਕੁਛ ਕੀਤਾ ਗਿਆ।
ਮੀਡੀਆ ਕਰਮੀਆਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ, ਜਿਨ੍ਹਾਂ ਨੇ ਅਕਾਲੀ ਦਲ ਦੀ ਕਵਰੇਜ ਕੀਤੀ ਸੀ।
ਤੁਸੀਂ ਆ ਉਹੀ ਮੈਂ ਕਹਿੰਦਾ, ਤੁਸੀਂ ਹਰ ਆਗ ਦੇਖ ਲਓ, ਮੀਡੀਆ ਦੇ ਜਿਹੜੇ ਜਿਹੜੇ ਚੈਨਲ ਨੇ ਅਕਾਲੀ ਦਲ ਦੀ ਦੀ ਸੱਚਾਈ ਦੱਸੀ ਸੀ, ਜੋ ਇਲੈਕਸ਼ਨ ਵਿੱਚ ਗੁੰਡਾਗਰਦੀ ਉਹ ਦਿਖਾਈ ਸੀ, ਉਹਨਾਂ ਤੇ ਹੀ ਪਰਚਾ ਦਿੱਤਾ ਜਾ ਰਿਹਾ। ਇੱਥੇ ਮੈਨੂੰ ਲੱਗਦਾ ਜਾਂ ਤਾਂ ਡੀਜੀਪੀ ਸਾਹਿਬ ਦੱਸਦੇ ਕਿ ਇੱਥੇ ਪੁਲਿਸ ਲਾਅ, ਪੁਲਿਸ ਜਿਵੇਂ ਫੀਲਡ ਆਰਮੀ ਦਾ ਲਾਅ ਲੱਗ ਜਾਂਦਾ ਹੈ, ਉਵੇਂ ਕੀ ਇੱਥੇ ਪੁਲਿਸ ਸਟੇਟ ਬਣਾਤੀ ਹੈ, ਡੈਮੋਕ੍ਰੇਸੀ ਖਤਮ ਕਰਤੀ ਹੈ। ਉਹਦੇ ਹਿਸਾਬ ਨਾਲ ਫਿਰ ਅਸੀਂ ਦੇਖਾਂਗੇ ਇਹਨਾਂ ਨੂੰ। ਮੈਂ ਵਰਕਰਾਂ ਨੂੰ ਕਹਿਣਾ ਚਾਹਣਾ, ਕੋਈ ਫਿਕਰ ਨਾ ਕਰੋ, ਜਿੱਥੇ ਤੁਹਾਨੂੰ ਕੋਈ ਤੰਗ ਹੋਊਗਾ ਮੈਂ ਉੱਥੇ ਪਹੁੰਚੂਗਾ। ਤੁਹਾਡੀ ਲੜਾਈ ਅਕਾਲੀ ਦਲ ਲੜੂਗਾ। ਅੱਜ ਪਹਿਲੀ ਬੇਲ ਸਾਡੇ ਵਕੀਲ ਸਾਹਿਬ ਨੇ ਆ ਨਾਲ ਖੜੇ ਆ, ਇਹਨਾਂ ਨੇ ਪਹਿਲੀ ਸਾਡੇ ਜਿਹੜੇ ਉਮੀਦਵਾਰ ਜਿਹੜੇ ਉਹ ਅੰਦਰ ਕੀਤਾ ਸੀ ਵਰਕਰ ਨੂੰ, ਬਲਵਿੰਦਰ ਜੀ, ਤੇ ਉੱਥੇ ਉਹਨਾਂ ਨੂੰ ਹੁਣੀ ਬੇਲ ਕਰਾ ਕੇ ਆਏ ਆ। ਸਾਰਿਆਂ ਦੀ ਬੇਲ ਦੇ ਮਗਰ ਅਸੀਂ ਲੱਗਾਂਗੇ, ਲੜਾਈ ਲੜਾਂਗੇ। ਕੇਸਾਂ ਅਸੀਂ ਤੱਕ ਜਿੰਨਾ ਤੱਕ ਕੁਐਸ਼ ਨਹੀਂ ਹੁੰਦੇ, ਸਾਰੇ ਕੇਸ ਅਸੀਂ ਲੜਾਂਗੇ।
ਕੇਜਰੀਵਾਲ ਸਾਹਿਬ ਜਿਹੜੇ ਨੇ ਉਹ ਵਪਾਰੀਆਂ ਤੋਂ ਪੈਸੇ ਮੰਗ ਰਹੇ, ਤੁਸੀਂ ਜ਼ਿਕਰ ਕੀਤਾ, ਸਾਡੇ ਤੱਕ ਵੀ ਸ਼ਿਕਾਇਤਾਂ ਪਹੁੰਚੀਆਂ ਸੀਗੀਆਂ ਅਸਲੀ ਗੈਂਗਸਟਰ ਦਾ ਕੰਮ ਕਰ ਰਹੇ ਨੇ।
ਮੈਂ ਮੈਂ ਉਹੀ ਮੈਂ ਉਹੀ ਕਹਿਣਾ ਚਾਹਣਾ, ਆ ਹੁਣ ਆ ਹੁਣ ਹਾਰ ਗਏ, ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਦਾ ਨਾਂ ਦੇਣਾ ਚਾਹੁੰਦੇ ਆ। ਪਹਿਲੀ ਗੱਲ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਕੇਜਰੀਵਾਲ ਸਾਹਿਬ ਤੇ Bhagwant Mann, ਸਭ ਤੋਂ ਵੱਡੇ ਗੈਂਗਸਟਰ ਤੁਸੀਂ ਹੋ। ਮੇਰੇ ਕੋਲੇ ਘੱਟ ਤੋਂ ਘੱਟ ਸੌ ਇਹੋ ਜਿਹੇ ਐਫੀਡੇਵਿਟ ਹੈ ਜਿੱਥੇ ਲੋਕਾਂ ਨੇ ਮੈਨੂੰ ਕਿਹਾ ਕਿ ਕਿਵੇਂ ਫਿਰੌਤੀਆਂ ਮੰਗੀ ਜਾਂਦੇ ਹੋ ਤੁਸੀਂ, ਬਿਲਡਰਾਂ ਤੋਂ ਪਰ ਏਕੜ ਕਰੋੜਾਂ ਕਰੋੜਾਂ ਰੁਪਏ ਲੈਂਦੇ ਹੋ ਤੁਸੀਂ, ਲਾਇਸੈਂਸ ਪਾਸ ਕਰਨ ਵਾਸਤੇ ਕਰੋੜਾਂ ਰੁਪਏ ਲੈਂਦੇ ਹੋ। ਆ ਸਾਰੇ ਇਹ ਤੋਂ ਵੱਡਾ ਗੈਂਗਸਟਰ ਕੌਣ ਹੋ ਸਕਦਾ ਹੈ ਕਿ ਤੁਸੀਂ ਪੈਸੇ ਪੁਲਿਸ ਭੇਜ ਕੇ, ਪ੍ਰਸ਼ਾਸਨ ਭੇਜ ਕੇ ਉਹਨਾਂ ਨੂੰ ਪੈਸਾ ਐਕਸਟੋਰਟ ਕਰ ਰਹੇ ਹੋ। ਆ ਹੈ ਅਸਲੀ ਗੈਂਗਸਟਰ। ਤੇ ਧਰਮੀ ਫੌਜੀ ਪਰਿਵਾਰ ਉਹ ਹੈ ਜਿਹਨੇ ਆਪਣੇ ਕੌਮ ਖਾਤਰ, ਆਪਣੀ ਆਪਣੇ ਧਰਮ ਖਾਤਰ ਸਾਰਾ ਕੁਰਬਾਨ ਕਰ ਦਿੱਤਾ। ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ, ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਕਹਿਣਾ। ਗੈਂਗਸਟਰ ਤਾਂ ਤੁਸੀਂ ਹੋ।
Tarntaran ਹਲਕੇ ਦਾ ਧੰਨਵਾਦੀ ਦੌਰਾ ਕਰਨ ਪਹੁੰਚੇ ਸੁਖਬੀਰ ਸਿੰਘ ਬਾਦਲ ਨੇ ਪਿੰਡ ਸਰਾਏ ਅਮਾਨਤ ਖਾਨ ਦੇ ਸਰਪੰਚ ਹਰਪ੍ਰੀਤ ਸਿੰਘ ਦੇ ਪਰਿਵਾਰ ਨਾਲ ਵੀ ਮੁਲਾਕਾਤ ਕੀਤੀ। ਸਰਪੰਚ ਨੇ Sukhbir Badal ਨੂੰ ਕਿਹਾ ਕਿ ਉਸ ਨੇ ਆਪਣੇ ਵਾਅਦੇ ਮੁਤਾਬਕ ਪਿੰਡ ਤੋਂ Shiromani Akali Dal ਨੂੰ ਵੱਡੀ ਲੀਡ ਦਵਾਈ ਹੈ। ਇਸ ਦੇ ਬਾਅਦ ਪੁਲਿਸ ਉਸ ਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਦੇਰ ਰਾਤ ਵੀ ਪੁਲਿਸ ਨੇ ਛਾਪਾ ਮਾਰਿਆ ਤੇ ਬੀਬੀਆਂ ਨੂੰ ਜ਼ਬਰਦਸਤੀ ਗੱਡੀ 'ਚ ਬਿਠਾਉਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਬੀਬੀਆਂ ਨਾਲ ਧੱਕਾ ਮੁੱਕੀ ਕੀਤੀ ਗਈ। ਰੌਲੇ ਦੀ ਆਵਾਜ਼ ਸੁਣ ਕੇ ਪਿੰਡ ਵਾਲੇ ਇਕੱਠੇ ਹੋਏ ਤੇ ਉਹਨਾਂ ਨੇ ਪੁਲਿਸ ਦੀ ਗੱਡੀ ਨੂੰ ਘੇਰਾ ਪਾ ਕੇ ਬੀਬੀਆਂ ਨੂੰ ਥਾਣੇ ਲਿਜਾਣ ਤੋਂ ਰੋਕਿਆ। Sukhbir Badal ਨੇ ਕਿਹਾ ਕਿ ਮਾਨ ਸਰਕਾਰ ਜ਼ੁਲਮ ਦੇ ਸਾਰੇ ਰਿਕਾਰਡ ਤੋੜ ਰਹੀ ਹੈ। ਅਸੀਂ ਇਸ ਪਰਿਵਾਰ ਦਾ ਇਨਸਾਫ ਲਈ ਡਟਵਾਂ ਸਾਥ ਦੇਵਾਂਗੇ।
ਆਪਾਂ ਜੋ ਤੁਹਾਡੇ ਨਾਲ ਪਹਿਲਾਂ ਜ਼ਬਾਨ ਕੀਤੀ ਭਤੀਏ ਆਪਣੇ ਨੇ ਵੀ ਅਸੀਂ ਤੁਹਾਨੂੰ ਪੰਜ ਸੌ ਦੇ ਲੀਡ ਕਰਾਵਾਂਗੇ, ਅਸੀਂ ਪੰਜ ਸੌ ਤੋਂ ਪਲੱਸ ਲੀਡ ਹੋਈ ਆ।
ਤੇ ਜਿਉਂ-ਜਿਉਂ ਚੋਣ ਨੇੜੇ ਆਉਂਦੀ ਰਹੀ ਆ ਤੇ ਸਾਨੂੰ ਦੋ ਚਾਰ ਦਿਨ ਪਹਿਲਾਂ ਵੀ ਅਸੀਂ ਰਾਤ ਘਰ ਨਹੀਂ ਸੌਂਦੇ ਰਹੇ। ਇੱਕ ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੋਈ, ਘਰਾਂ ਨੂੰ ਸਾਡੇ ਤਾਲੇ ਲੱਗੇ ਰਹੇ। ਹੁਣ ਇਲੈਕਸ਼ਨ ਤੋਂ ਬਾਅਦ ਸਾਨੂੰ ਇੰਨਾ ਪਰੇਸ਼ਾਨ ਕੀਤਾ ਵਾ, ਘਰ ਨੂੰ ਲੋਕ ਲੱਗੇ ਆ, ਬੱਚੇ ਸਾਡੇ ਘਰੋਂ ਬੇਘਰ ਹੋਏ ਆ, ਅਸੀਂ ਰੋਟੀ ਕਿਤੇ ਖਾਣ ਦੇ, ਸਾਡੀਆਂ ਲੇਡੀਜ਼ ਨੂੰ ਹੀ ਐਡਾ ਪਰੇਸ਼ਾਨ, ਘਰਾਂ ਨੂੰ ਲੋਕ ਲੱਗੇ ਦੋਵਾਂ ਘਰਾਂ ਨੂੰ। ਇਹ ਹਰਪ੍ਰੀਤ ਦਾ ਘਰ ਆ, ਮੇਰਾ ਰੋਡ ਤੇ ਘਰ ਆ। ਰਾਤ ਪਹਿਲਾਂ ਕੱਲ ਤਿੰਨ ਟਾਈਮ ਪੁਲਿਸ ਆਈ ਆ, ਤਿੰਨ ਟਾਈਮ ਪੁਲਿਸ ਆਈ ਆ ਤੇ ਚਲੋ ਅਸੀਂ ਅੱਗਾ ਪਿੱਛਾ ਰੱਖਿਆ। ਇਹ ਹਰਪ੍ਰੀਤ ਵੀ ਸਾਈਡ ਹੋ ਗਿਆ, ਮੈਂ ਵੀ ਸਾਈਡ ਹੋ ਗਿਆ। ਰਾਤ ਸਾਢੇ ਛੇ ਵਜੇ ਪੁਲਿਸ ਆਈ ਗੱਡੀ ਭਰ ਕੇ, ਨਾਲ ਲੇਡੀ ਪੁਲਿਸ ਸੀ। ਇਹ ਮੇਰੇ ਮਿਸੇਜ ਬੈਠੇ ਆ, ਇਹਨਾਂ ਨੂੰ ਦੋਵਾਂ ਡੌਲਿਆਂ ਤੋਂ ਫੜ ਕੇ ਧੂ ਧੂ ਕੇ, ਨਾਲ ਐਸਐਚਓ ਹਰਪ੍ਰੀਤ ਸਿੰਘ ਆ, ਉਹਨਾਂ ਇਹਨੂੰ ਗੁੱਟੋਂ ਫੜਿਆ। ਫਿਰ ਇਹਨੇ ਛੁਡਾਇਆ ਵੀ ਤੇਰਾ ਮਤਲਬ ਤੈਨੂੰ ਪਾਵਰ ਨਹੀਂ ਆ ਵੀ ਲੇਡੀ ਨੂੰ ਹੱਥ ਲਾਉਣ ਦੀ, ਤੇ ਬੜਾ ਜ਼ਿਆਦਾ ਧੂ ਧੂ ਇਹਨੂੰ ਗੱਡੀ ਤੋਂ। ਤੇ ਫਿਰ ਚਲੋ ਅਸੀਂ ਸਾਰੇ ਪਿੰਡ ਦਾ, ਨਗਰ ਨਿਵਾਸੀ ਦਾ ਧੰਨਵਾਦ ਕਰਦੇ, ਇਹਨਾਂ ਸਾਰੇ ਇਕਜੁੱਟ ਹੋ ਕੇ ਉਸੇ ਵੇਲੇ ਇਕੱਠੇ ਹੋ ਗਏ ਆ, ਗੱਡੀ ਦੇ ਅੱਗੇ ਹੋ ਗਏ ਵੀ ਅਸੀਂ ਲੇਡੀ ਨੂੰ ਨਹੀਂ ਜਾਣ ਦੇਣਾ।
ਮੇਰੇ ਨਾਲ ਤੇ ਬਹੁਤ ਰਾਤੀ ਧੱਕੇਸ਼ਾਹੀ ਕਰਦੇ ਰਹੇ ਆ, ਪਰ ਮੇਰੇ ਨਾਲ ਪਿੰਡ ਡਟਿਆ ਰਿਹਾ। ਸਾਰੇ ਪਿੰਡ ਨੇ ਘੇਰਾ ਪਾਇਆ ਗੱਡੀ ਨੂੰ ਆਣ ਕੇ। ਫਿਰ ਉਹਨਾਂ ਨੇ ਕਿ ਮਤਲਬ ਮੇਰਾ ਦੁਪੱਟਾ ਵੀ ਮਤਲਬ ਲਾਹਿਆ ਐਸਐਚਓ ਨੇ।
ਸਾਰਾ ਪਿੰਡ ਹੀ ਇਕੱਠਾ ਹੋ ਗਿਆ।
ਫਿਰ ਉਹਨੂੰ ਮੈਂ ਕਿ ਸਾਈਡ ਵੀ ਮਾਰੀ ਕਿ ਪਾਸੇ ਉਹ ਮੇਰਾ ਮੋਬਾਈਲ ਖੋਇਆ। ਫਿਰ ਮੈਂ ਉਹਦੇ ਹੱਥ 'ਚੋਂ ਮੋਬਾਈਲ ਵੀ ਖੋਇਆ। ਮੈਂ ਕਿਹਾ ਮੇਰਾ ਮੋਬਾਈਲ ਦੇ, ਮੈਂ ਆਪਣੇ ਕਿ ਪਿੰਡ ਨੂੰ ਜੋ ਵੀ ਹੈ ਸਾਰਿਆਂ ਨੂੰ ਸੱਦਣਾ, ਪਰ ਉਹਨੇ ਮੈਨੂੰ ਮੋਬਾਈਲ ਨਹੀਂ ਦਿੱਤਾ। ਪਰ ਮੇਰੇ ਪਿੰਡ ਨੇ ਜਦੋਂ ਇੱਕ ਬੰਦਾ ਮੇਰੇ ਘਰੇ ਆਇਆ, ਉਹਨੇ ਵੇਖ ਕੇ ਸਾਰਾ ਪਿੰਡ ਨੇ ਉਹਨੂੰ ਵੀ ਮੇਰੇ ਬੈੱਡ ਤੇ ਸੁੱਟ ਕੇ ਇਹਨਾਂ ਕੋ ਬਹੁਤ ਕੁੱਟ ਮਾਰਵਾਈ ਕੀਤੀ, ਉਹਦਾ ਮੋਬਾਈਲ ਵੀ ਖੋਇਆ।
ਉਹਨੂੰ ਇਹਨਾਂ ਚਪੇੜਾਂ ਮਾਰੀਆਂ ਗਾੜੀਆਂ, ਮੁੜ ਕੇ ਉਹਨੇ ਨਿਕਲ ਕੇ ਬਾਹਰ ਰੌਲਾ ਪਾਇਆ।
ਫਿਰ ਉਹਨੇ ਬਾਹਰ ਜਾ ਕੇ ਰੌਲਾ ਪਾਇਆ, ਸਾਰੀ ਪਬਲਿਕ ਨੂੰ ਉਹਨਾਂ ਇਕੱਠਿਆ ਕਰਕੇ ਫਿਰ ਗੱਡੀ ਨੂੰ ਘੇਰਾ ਪਾਇਆ ਤੇ ਮੁੜ ਕੇ ਇਹਨਾਂ ਨੇ ਕਿ ਮਤਲਬ ਗਏ ਉਹ।
ਤੇ ਮੈਂ ਡੀਜੀਪੀ ਸਾਹਿਬ ਨੂੰ ਦੱਸਣਾ ਚਾਹਣਾ, ਆਹ ਸੁਣ ਲਿਓ ਕਹਾਣੀ, ਤੁਹਾਡੀ ਪੁਲਿਸ ਕੀ ਕਰ ਰਹੀ ਹੈ। ਹਲੇ ਵੀ ਤੁਸੀਂ ਸੋਚਦੇ ਹੋ ਕਿ ਤੁਸੀਂ ਡੀਜੀਪੀ ਰਹਿਣ ਦੇ ਲਾਇਕ ਹੋ? ਤੁਹਾਡੀ ਪੁਲਿਸ ਆਹ ਕਰ ਰਹੀ ਹੈ। ਕੀ ਆ ਕਾਨੂੰਨ 'ਚ ਲਿਖਿਆ ਕਿ ਐਂ ਕਰਨਾ ਹੁੰਦਾ ਲੋਕਾਂ ਨਾਲ, ਜੇ ਤੁਹਾਡੀ ਜੇ ਤੁਹਾਡੀ ਪਾਰਟੀ ਨੂੰ ਕੋਈ ਵੋਟ ਨਾ ਪਾਏ? ਇਸ ਕਰਕੇ ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ, ਆਹ ਜਿਹੜੀ ਪਾਰਟੀ ਹੈ, ਆਹ ਲੁਟੇਰਿਆਂ ਦੀ ਪਾਰਟੀ ਹੈ, ਗੁੰਡਾਗਰਦੀ ਇਹਨੇ ਸ਼ੁਰੂ ਕਰ ਦਿੱਤੀ ਹੈ। ਇਹਨਾਂ ਦੇ ਜੇ ਸਿਸੋਦੀਏ ਨੇ ਕਿਹਾ ਸੀ, ਭਾਵੇਂ ਸਾਨੂੰ ਜੁੱਤੀਆਂ ਮਾਰਨੀਆਂ ਪੈਣ, ਭਾਵੇਂ ਸਾਨੂੰ ਕਬਜ਼ੇ ਕਰਨੇ ਪੈਣ, ਅਸੀਂ ਜਿੱਤਾਂਗੇ। ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਦੇਖੋ ਤੁਹਾਡੇ ਸਾਹਮਣੇ ਕੀ ਹੋਇਆ ਪੰਜਾਬ 'ਚ ਇਲੈਕਸ਼ਨ।
ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ Sukhbir Badal ਨੂੰ ਲੰਬੇ ਹੱਥੀਂ ਲਿਆ ਏ। ਧਾਲੀਵਾਲ ਨੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਅਕਾਲੀ ਦਲ ਕੋਈ ਪੰਥਕ ਪਾਰਟੀ ਨਹੀਂ, ਸਗੋਂ ਗੈਂਗਸਟਰਾਂ ਨੂੰ ਸ਼ਹਿ ਦੇਣ ਵਾਲੀ ਪਾਰਟੀ ਹੈ। Tarntaran ਜ਼ਿਮਨੀ ਚੋਣ 'ਚ Sukhbir Badal ਨੇ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦਿੱਤੀ ਤੇ ਹਲਕੇ ਦੇ ਤੀਹ ਤੋਂ ਪੈਂਤੀ ਪਿੰਡਾਂ ਦੇ ਪੰਚਾਂ, ਸਰਪੰਚਾਂ ਤੇ ਹੋਰਨਾਂ ਲੋਕਾਂ ਨੂੰ ਧਮਕਾਇਆ ਗਿਆ। ਇੰਨਾ ਹੀ ਨਹੀਂ, ਆਮ ਆਦਮੀ ਪਾਰਟੀ ਦੇ ਉਮੀਦਵਾਰ Harmeet Singh Sandhu ਨੂੰ ਵੀ ਧਮਕੀ ਦਿੱਤੀ ਗਈ। ਧਾਲੀਵਾਲ ਨੇ ਕਿਹਾ ਕਿ ਇਹਨਾਂ ਸਾਰੀਆਂ ਘਟਨਾਵਾਂ ਦੀ ਐਸਆਈਟੀ ਬਣਾ ਕੇ ਜਾਂਚ ਕੀਤੀ ਜਾਣੀ ਚਾਹੀਦੀ ਹੈ ਤੇ ਲੋਕਤਾਂਤਰਿਕ ਪ੍ਰਕਿਰਿਆ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਨੂੰ ਸਲਾਖਾਂ ਪਿੱਛੇ ਡੱਕਣਾ ਚਾਹੀਦਾ ਹੈ।
ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡਾ ਦੁਖਦਾਇਕ ਪਹਿਲੂ ਆ ਕਿ ਸੁਖਬੀਰ ਨੇ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਜਿਹੜਾ ਟਿਕਟ ਦੇ ਟਿਕਟ ਦੇ ਕੇ ਜਿਹੜਾ ਉੱਥੇ ਮੈਦਾਨ ਦੇ ਵਿੱਚ ਉਤਾਰਿਆ, ਚਾਹੇ ਲੋਕਾਂ ਨੇ ਉਹਨੂੰ ਰੱਦ ਕਰ ਦਿੱਤਾ ਬਹੁਤ ਬੁਰੀ ਤਰ੍ਹਾਂ, ਪਰ ਜਿਸ ਢੰਗ ਨਾਲ ਇਲੈਕਸ਼ਨ ਹੋਈ, ਮੈਂ ਉਸ ਇਲੈਕਸ਼ਨ ਦੇ ਵਿੱਚ ਸੀਗਾ, ਜਿਸ ਢੰਗ ਨਾਲ ਗੈਂਗਸਟਰਵਾਦ ਦੀ ਵਰਤੋਂ ਕੀਤੀ ਸੁਖਬੀਰ ਨੇ, ਜਿਸ ਢੰਗ ਨਾਲ ਉਹਨਾਂ ਚਾਲੀ ਪਿੰਡਾਂ ਦੇ ਵਿੱਚ, ਪੰਜਾਹ ਪਿੰਡਾਂ ਦੇ ਵਿੱਚ ਦਹਿਸ਼ਤ ਫੈਲਾਈ ਗਈ, ਜਿਸ ਢੰਗ ਦੇ ਨਾਲ ਫੋਨ ਕਰਾ ਕਰਾ ਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ, ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ, ਔਰ ਇੱਥੋਂ ਤੱਕ ਕਿ ਸਾਡੇ ਉਮੀਦਵਾਰ ਸਰਦਾਰ Harmeet Singh Sandhu ਨੂੰ ਵੀ ਧਮਕੀ ਦਵਾਈ ਗਈ। ਉਹ ਐਫ ਆਈ ਆਰ ਵੀ ਦਰਜ ਹੈ, ਐਫ ਆਈ ਆਰ ਪਰਚਾ ਦਰਜ ਹੋਇਆ। ਉਹ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਬੜਾ ਸੀਰੀਅਸ ਪੋਲਿਟਿਕਸ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ। ਇੱਕ ਗੈਂਗਸਟਰ ਦੇ ਪਰਿਵਾਰ ਨੂੰ ਅਕਾਲੀ ਦਲ ਨੇ ਟਿਕਟ ਦਵਾ ਕੇ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਅਕਾਲੀਆਂ ਹੀ ਲਿਆਂਦਾ ਸੀਗਾ, ਜਿਹੜਾ ਡਰੱਗ ਮਾਫੀਆ, ਗੈਂਗਸਟਰਵਾਦ ਇਹੀ ਲੈ ਕੇ ਆਏ ਪਿਛਲੇ ਦਸ ਸਾਲ ਜਦੋਂ ਇਹਨਾਂ ਦੀ ਸਰਕਾਰ ਸੀਗੀ, ਔਰ ਅੱਜ ਉਹਨਾਂ ਨੇ ਪ੍ਰਤੱਖ ਸੁਖਬੀਰ ਨੇ ਉਹਨਾਂ ਨੂੰ ਟਿਕਟ ਦੇ ਕੇ ਇਹ ਮੰਨ ਲਿਆ ਕਿ ਉਹਨਾਂ ਦੀ ਪਾਰਟੀ ਕੋਈ ਪੰਥਕ ਨਹੀਂ ਹੈ, ਉਹ ਗੈਂਗਸਟਰਾਂ ਦੀ ਪਾਰਟੀ ਹੈ, ਉਹ ਗੈਂਗਸਟਰਾਂ ਦੀ ਪਾਰਟੀ ਦੀ ਨੁਮਾਇੰਦਗੀ ਕਰਦੇ ਆ। ਔਰ ਇਹ ਪਿਰਤ ਜਿਹੜੀ ਹੈ ਇਹ ਪੰਜਾਬ ਦੇ ਵਿੱਚ ਸੁਖਬੀਰ ਪਾਉਣੀ ਚਾਹੁੰਦਾ, ਅਸੀਂ ਇਹ ਪਿਰਤ ਨਹੀਂ ਪੈਣ ਦੇਵਾਂਗੇ। ਮੈਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜਾ ਵਰਤਾਰਾ ਹੋਇਆ ਉੱਥੇ ਇਲੈਕਸ਼ਨ ਦੇ ਵਿੱਚ, ਜਿਹੜਾ ਦਹਿਸ਼ਤ ਵਾਲਾ ਮਾਹੌਲ ਸਿਰਜਿਆ ਗਿਆ, ਜਿਸ ਦਹਿਸ਼ਤ ਦੇ ਆਸਰੇ ਤੇ ਸੁਖਬੀਰ ਨੇ ਵੋਟਾਂ ਲਈਆਂ ਤੇ ਅੱਜ ਕਹਿ ਰਿਹਾ ਕਿ ਪੰਥਕ ਸਾਡਾ ਜੀ ਦੂਜੇ ਨੰਬਰ ਤੇ ਆ ਗਏ ਜੀ, ਅਸੀਂ ਤਾਂ ਵੇਖਿਓ ਸਤਾਈ 'ਚ ਕੀ ਕਰਦੇ ਹਾਂ ਜੀ। ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਕਦੇ ਵੀ ਮੁੜ ਕੇ ਪੰਜਾਬ ਦੀ ਪੋਲਿਟਿਕਸ ਵਿੱਚ ਨਹੀਂ ਹੋਣਾ ਚਾਹੀਦਾ। ਇਹ ਜਾਂਚ ਜਿਹੜੀ ਹੈ, ਚਾਹੇ ਕੋਈ ਐਸਆਈਟੀ ਬਣਾਈ ਜਾਵੇ, ਚਾਹੇ ਕੁਝ ਹੋਰ ਕੀਤਾ ਜਾਵੇ, Tarntaran ਦੇ ਉਹਨਾਂ ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਲੋਕਾਂ ਨੇ ਦਹਿਸ਼ਤ ਦੇ ਮਾਹੌਲ ਵਿੱਚ ਵੋਟਾਂ ਪਾਈਆਂ, ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਫੋਨ ਕਰ ਕਰਕੇ ਡਰਾ ਡਰਾ ਧਮਕਾ ਕੇ ਜਿਹੜੀਆਂ ਵੋਟਾਂ ਲਈਆਂ ਗਈਆਂ, ਇਹ ਜਾਂਚ ਕਰਨੀ ਚਾਹੀਦੀ।
ਆਮ ਆਦਮੀ ਪਾਰਟੀ ਦੇ ਬੁਲਾਰੇ ਬਲਤੇਜ ਪੰਨੂ ਨੇ Sukhbir Badal ਉੱਤੇ ਪਲਟਵਾਰ ਕੀਤਾ ਹੈ। ਪੰਨੂ ਨੇ ਕਿਹਾ ਕਿ Sukhbir Badal ਦਾ ਟੋਲਾ Tarntaran ਜ਼ਿਮਨੀ ਚੋਣ 'ਚ ਪਹਿਲੇ ਦੋ ਰਾਊਂਡ 'ਚ ਲੀਡ ਲੈਣ ਨੂੰ ਹੀ ਆਪਣੀ ਵਾਪਸੀ ਦੱਸ ਰਿਹਾ ਏ, ਜਦਕਿ ਇਹ ਲੀਡ ਉਹਨਾਂ ਪਿੰਡਾਂ 'ਚੋਂ ਲਈ ਗਈ ਜਿੱਥੇ ਗੈਂਗਸਟਰ ਤੇ ਉਸ ਦਾ ਪਰਿਵਾਰ ਹਾਵੀ ਸੀ। ਪੂਰੀ ਚੋਣ 'ਚ ਧਰਮੀ ਫੌਜੀ ਦੇ ਪਰਿਵਾਰ ਦਾ ਨਾਅਰਾ ਦੇਣ ਵਾਲੇ ਪ੍ਰਚਾਰ ਦੌਰਾਨ ਇੱਕ ਵਾਰ ਵੀ ਧਰਮੀ ਫੌਜੀ ਦੀ ਫੋਟੋ ਨਹੀਂ ਦਿਖਾ ਸਕੇ। ਇਸ ਚੋਣ 'ਚ ਅਕਾਲੀ ਦਲ ਨੇ ਕਿਸੇ ਧਰਮੀ ਫੌਜੀ ਦੇ ਪਰਿਵਾਰ ਨੂੰ ਨਹੀਂ, ਸਗੋਂ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦਿੱਤੀ ਸੀ। ਪੰਨੂ ਨੇ ਕਿਹਾ ਕਿ ਮਾਨ ਸਰਕਾਰ ਗੈਂਗਸਟਰਵਾਦ ਨੂੰ ਦੁਬਾਰਾ ਪੰਜਾਬ ਅੰਦਰ ਸਿਰ ਨਹੀਂ ਚੁੱਕਣ ਦੇਵੇਗੀ।
ਜਿਹੜੀ Tarntaran ਦੀ ਜ਼ਿਮਨੀ ਚੋਣ ਹੁਣੇ ਹੋ ਕੇ ਹਟੀ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ, ਔਰ ਇੱਕ ਚੀਜ਼ ਜਿਹੜੀ ਉਭਾਰੀ ਜਾ ਰਹੀ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਜਾਂ ਉਹਨਾਂ ਦੇ I T wing ਦੇ ਵੱਲੋਂ ਕਿ ਇਹ ਅਕਾਲੀ ਦਲ ਦੀ ਵਾਪਸੀ, ਅਕਾਲੀ ਦਲ ਬਾਦਲ ਦੀ ਜਿਹੜੀ ਉਹ ਵਾਪਸੀ ਹੋ ਗਈ। ਪੁਰਾਣੇ ਸਟਾਈਲ ਦੇ ਵਿੱਚ ਇੱਕ ਗੋਲੀ ਆਉਂਦੀ ਸੀ ਕਨੈਣ ਦੀ, ਕਨੈਣ ਦੀ ਗੋਲੀ ਮਾਵਾਂ ਜਿਹੜੀਆਂ ਉਹ ਗੁੜ ਲਾ ਕੇ ਖਵਾ ਦਿੰਦੀਆਂ ਸੀ ਜਾਂ ਸ਼ੂਗਰ ਕੋਟਡ ਆਉਂਦੀ ਸੀ। ਕਿਹਾ ਤਾਂ ਇਹ ਗਿਆ ਕਿ ਅਸੀਂ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ, ਟਿਕਟ ਦਿੱਤੀ ਇੱਕ ਗੈਂਗਸਟਰ ਦੇ ਪਰਿਵਾਰ ਨੂੰ। ਧਰਮੀ ਫੌਜੀ ਧਰਮੀ ਫੌਜੀ ਕਹਿ ਕੇ ਉਹ ਧਰਮੀ ਫੌਜੀ ਜਿਹੜਾ ਕਿਸੇ ਨੇ ਵੇਖਿਆ ਹੀ ਨਹੀਂ ਕਿ ਉਹ ਕੌਣ ਸੀ, ਕੀ ਉਹ ਧਰਮੀ ਫੌਜੀਆਂ ਦੇ ਵਿੱਚ ਸ਼ਾਮਲ ਸੀ, ਇਸੇ ਕਰਕੇ ਉਹਨੂੰ ਸਾਹਮਣੇ ਨਹੀਂ ਲਿਆਂਦਾ ਗਿਆ ਕਿ ਕਿਤੇ ਅਸਲੀਅਤ ਸਾਹਮਣੇ ਨਾ ਆ ਜਾਏ। ਔਰ ਟਿਕਟ ਦਿੱਤੀ ਗਈ ਇੱਕ ਗੈਂਗਸਟਰ ਦੇ ਪਰਿਵਾਰ ਨੂੰ, ਔਰ ਇਹ ਕਿਹਾ ਜਾ ਰਿਹਾ ਕਿ ਅਕਾਲੀ ਦਲ ਦੀ ਪਤਾ ਨਹੀਂ ਵਾਪਸੀ ਹੋ ਰਹੀ ਹੈ। ਸੁਖਬੀਰ ਸਿੰਘ ਬਾਦਲ ਹੋਰੀ ਸੋਚਦੇ ਆ ਕਿ ਸ਼ਾਇਦ ਅਜੇ ਵੀ ਇਹ ਸੱਤ ਤੋਂ ਸਤਾਰਾਂ ਵਾਲਾ ਦੌਰ ਹੈ ਜਿਹਦੇ ਵਿੱਚ ਉਹਨਾਂ ਦੀਆਂ ਇਹੋ ਜਿਹੀਆਂ ਆਪ ਹੁਦਰੀਆਂ ਜਾਂ ਗੈਂਗਸਟਰਾਂ ਨੂੰ ਜਿਹੜਾ ਪਨਾਹ ਦੇਣੀ ਤੇ ਗੈਂਗਸਟਰਾਂ ਨੂੰ ਬੜਾਵਾ ਦੇਣਾ, ਉਹ ਗੱਲਾਂ ਸ਼ਾਇਦ ਅੱਜ ਵੀ ਚੱਲ ਜਾਣਗੀਆਂ। ਇਹ ਚੱਲਣੀਆਂ ਨਹੀਂ। ਉਸ ਟਾਈਮ ਦੇ ਉੱਤੇ ਕਿਸ ਤਰੀਕੇ ਦੇ ਨਾਲ ਗੈਂਗਸਟਰਵਾਦ ਇਹਨਾਂ ਨੇ ਪ੍ਰਮੋਟ ਕੀਤਾ ਉਹ ਸਭ ਨੂੰ ਪਤਾ। ਅੰਮ੍ਰਿਤਸਰ ਦੇ ਵਿੱਚ ਇੱਕ ਏਐਸਆਈ ਆਪਣੀ ਬੇਟੀ ਦੀ ਇੱਜ਼ਤ ਬਚਾਉਣ ਦੇ ਵਾਸਤੇ ਜਾਂਦਾ, ਉਹਦਾ ਕਤਲ ਕਰ ਦਿੱਤਾ ਜਾਂਦਾ। ਉਹਦੀ ਲਾਸ਼ ਦੇ ਉੱਤੇ ਜਿੰਦਾਬਾਦ ਦੇ ਨਾਅਰੇ ਕਿਹਦੇ ਨਾਂ ਦੇ ਉੱਤੇ ਲੱਗੇ ਸਭ ਨੂੰ ਪਤਾ। ਲੁਧਿਆਣੇ ਦੇ ਵਿੱਚ ਇੱਕ ਪੁਲਿਸ ਆਫੀਸਰ ਦੀ ਲੱਤ ਤੋੜ ਦਿੱਤੀ ਜਾਂਦੀ ਹੈ ਇਹਨਾਂ ਦੇ ਬੰਦਿਆਂ ਦੇ ਵੱਲੋਂ, ਉਹ ਗੈਂਗਸਟਰਵਾਦ ਸੀ। ਫਰੀਦਕੋਟ ਦੇ ਵਿੱਚੋਂ ਇੱਕ ਲੜਕੀ ਨੂੰ ਅਗਵਾ ਕਰ ਲਿਆ ਜਾਂਦਾ, ਕਿੰਨੀ ਦੇਰ ਬਾਅਦ ਉਹ ਪ੍ਰਾਪਤ ਹੁੰਦੀ ਹੈ, ਉਹ ਗੈਂਗਸਟਰਵਾਦ ਸੀ। ਸਿਖਰ ਦੇਖਿਆ ਲੋਕਾਂ ਨੇ ਗੈਂਗਸਟਰਵਾਦ ਦਾ ਜਦੋਂ ਨਾਭਾ ਜੇਲ੍ਹ ਬ੍ਰੇਕ ਹੋਈ, ਉਹਦੇ ਵਿੱਚੋਂ ਕਿੰਨੇ ਗੈਂਗਸਟਰ ਭੱਜੇ, ਕਿਹਨੇ ਭਜਾਏ, ਸੀਸੀਟੀਵੀ ਸਾਰੇ ਕਿਹਨੇ ਜਿਹੜੇ ਸੀ ਉਹ ਡਿਸਟਰੋਏ ਕਰਵਾ ਦਿੱਤੇ, ਇਹ ਸਭ ਨੂੰ ਪਤਾ ਹੈ। ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਉਦੋਂ ਤੁਸੀਂ ਗੈਂਗਸਟਰਵਾਦ ਨੂੰ ਸ਼ਹਿ ਦਿੱਤੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਸੇ ਗੈਂਗਸਟਰਵਾਦ ਨੂੰ ਸ਼ਹਿ ਨਹੀਂ ਦਿੰਦੀ ਤੇ ਨਾ ਪੰਜਾਬ ਦੇ ਲੋਕ ਜਿਹੜੇ ਆ ਉਹ ਗੈਂਗਸਟਰਵਾਦ ਨੂੰ ਦੁਬਾਰਾ ਉੱਠਣ ਦੇਣਗੇ।
Shiromani Akali Dal ਪੁਨਰ ਸੁਰਜੀਤ ਦੇ ਆਗੂ Prem Singh Chandumajra ਨੇ Tarntaran ਜ਼ਿਮਨੀ ਚੋਣ 'ਚ ਮਿਲੀ ਹਾਰ ਤੋਂ ਬਾਅਦ ਪੰਥਕ ਏਕਤਾ ਦੀ ਲੋੜ ਤੇ ਜ਼ੋਰ ਦਿੱਤਾ ਹੈ। ਚੰਦੂਮਾਜਰਾ ਨੇ ਕਿਹਾ ਕਿ ਚਾਹੇ ਜ਼ਿਮਨੀ ਚੋਣ 'ਚ ਕੋਈ ਵੀ ਧਿਰ ਜਿੱਤੀ ਹੋਵੇ ਜਾਂ ਦੂਜੇ ਤੀਜੇ ਨੰਬਰ ਤੇ ਰਹੀ ਹੋਵੇ, Tarntaran ਦੇ ਲੋਕਾਂ ਨੇ ਇਹ ਸਪਸ਼ਟ ਸੰਦੇਸ਼ ਦਿੱਤਾ ਹੈ ਕਿ ਪੰਥ ਅਜੇ ਜਿਉਂਦਾ ਹੈ। ਜੇਕਰ ਇਹ ਪੰਥ ਟੁਕੜਿਆਂ 'ਚ ਨਾ ਵੰਡਿਆ ਹੋਵੇ ਤਾਂ ਪੰਜਾਬ ਅਤੇ ਦੇਸ਼ ਉੱਤੇ ਰਾਜ ਕਰ ਸਕਦਾ ਹੈ। ਚੰਦੂਮਾਜਰਾ ਨੇ ਕਿਹਾ ਕਿ ਜਿਸ ਤਰ੍ਹਾਂ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ, ਇਸ ਨਾਲ ਨਜਿੱਠਣ ਲਈ ਸਾਨੂੰ ਇਕੱਠੇ ਹੋਣ ਦੀ ਲੋੜ ਹੈ।
ਪੰਜਾਬ ਦੇ ਲੋਕ ਮਹਿਸੂਸ ਕਰਦੇ ਸੀ ਪਿਛਲੇ ਸਮੇਂ ਦੇ ਵਿੱਚ ਕਿ ਪੰਜਾਬ ਨੂੰ ਕੋਈ ਐਸੀ ਲੀਡਰਸ਼ਿਪ ਮਿਲਣੀ ਚਾਹੀਦੀ ਆ ਜਿਹੜੀ ਪੰਜਾਬ ਦੇ ਉਜੜੇ ਹੋਏ, ਪੰਜਾਬ ਦੇ ਵੀਰਾਨ ਹੋਏ, ਪੰਜਾਬ ਦੀ ਇਸ ਬਰਬਾਦੀ ਤੇ ਤਬਾਹੀ ਦੇ ਵਿੱਚੋਂ ਕੱਢ ਕੇ ਪੰਜਾਬ ਨੂੰ ਕਿਸੇ ਕਿਨਾਰੇ ਤੇ ਲੈ ਜਾਵੇ। ਔਰ ਪੰਜਾਬ ਅੱਜ ਜਿਵੇਂ ਦਿੱਲੀ ਦੀਆਂ ਸਾਜ਼ਿਸ਼ਾਂ ਦੇ ਤਹਿਤ ਪੰਜਾਬ ਦੇ ਅਧਿਕਾਰ ਖੇਤਰ ਖੋਏ ਜਾ ਰਹੇ ਨੇ, ਪੰਜਾਬ ਦੀ ਯੂਨੀਵਰਸਿਟੀ ਤੇ ਕੇਂਦਰ ਕਾਬਜ਼ ਹੋਣਾ ਜਾ ਰਿਹਾ, ਸਾਡੇ ਡੈਮਾਂ ਤੇ ਕਾਬਜ਼ ਹੋ ਰਹੇ ਨੇ, ਔਰ ਸਾਨੂੰ ਚੁਣੌਤੀਆਂ, ਉਹਨਾਂ ਚੁਣੌਤੀਆਂ ਦਾ ਟਾਕਰਾ ਕਰਨ ਲਈ ਇੱਕ ਪੰਜਾਬੀ ਹੋਣ ਦੇ ਨਾਤੇ ਸਾਨੂੰ ਉਹਨਾਂ ਦਾ ਮੁਕਾਬਲਾ ਕਰਨ ਲਈ ਜਥੇਬੰਦ ਹੋਣ ਦੀ ਲੋੜ ਆ। ਹੁਣੇ ਹੁਣ Tarntaran ਦੀ ਇਲੈਕਸ਼ਨ ਨੇ ਜਿਹੜੇ ਨਤੀਜੇ ਕੱਢੇ ਨੇ, ਜਿੱਤ ਕਿਸੇ ਦੀ ਹੋ ਗਈ ਹੋਵੇ, ਦੋ ਨੰਬਰ ਤੇ ਕੋਈ ਆ ਗਿਆ ਹੋਵੇ, ਤਿੰਨ ਤੇ ਕੋਈ ਆ ਗਿਆ ਹੋਵੇ, ਪਰ ਮੈਂ ਕਹਿ ਸਕਦਾ ਕਿ Tarntaran ਉਪ ਚੋਣ ਨੇ ਬੜਾ ਸਪਸ਼ਟ ਤੇ ਸੰਕੇਤ ਦਿੱਤਾ ਕਿ ਪੰਜਾਬ ਦੀ ਧਰਤੀ ਤੇ ਅਜੇ ਵੀ ਪੰਥ ਜਿਉਂਦਾ, ਅਜੇ ਵੀ ਪੰਥ ਜਾਗਦਾ, ਔਰ ਇਹ ਪੰਥ ਜੇ ਟੁਕੜਿਆਂ ਵਿੱਚ ਨਾ ਵੰਡਿਆ ਹੋਵੇ, ਜੇ ਪੰਥ ਖਿਲਰਿਆ ਨਾ ਹੋਵੇ, ਜੇ ਪੰਥ ਦੀਆਂ ਆਵਾਜ਼ਾਂ ਅਲੱਗ-ਅਲੱਗ ਨਾ ਹੋਣ, ਤਾਂ ਪੰਥ ਜਿਹੜਾ ਹੈ ਇਹਨੂੰ ਕੋਈ ਰੋਕ ਨਹੀਂ ਸਕਦਾ ਦੇਸ਼ ਤੇ ਸੂਬੇ ਤੇ ਰਾਜ ਕਰਨ ਤੋਂ। ਸੋ ਇਸ ਕਰਕੇ ਅੱਜ ਪੰਥਕ ਸ਼ਕਤੀ ਨੂੰ ਮਜ਼ਬੂਤ ਕਰਨ ਲਈ ਜੋ Tarntaran ਦੇ ਲੋਕਾਂ ਨੇ ਸੁਨੇਹਾ ਦਿੱਤਾ, ਮੈਂ ਮਾਣ ਨਾਲ ਕਹਿ ਸਕਦਾ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ Shiromani Akali Dal ਪੁਨਰ ਸੁਰਜੀਤ ਬੈਠੇ ਨੇ, ਸੁਸ਼ੋਭਿਤ ਨੇ, ਸਾਰੀ ਟੀਮ ਬੈਠੀ ਆ ਔਰ ਇਸ ਟੀਮ ਦਾ ਆਗੂ ਰੋਲ ਨਿਭਾ ਰਹੇ ਨੇ ਰਖੜਾ ਪਰਿਵਾਰ ਦੇ ਮਾਨਯੋਗ ਮੈਂਬਰ ਸਰਦਾਰ ਸੁਰਜੀਤ ਸਿੰਘ ਰਖੜਾ। ਸੋ ਸਾਡਾ ਯਤਨ ਆ ਕਿ ਅਸੀਂ ਪੰਜਾਬ ਨੂੰ, ਖਿਲਰੇ ਹੋਏ ਪੰਜਾਬ ਨੂੰ, ਬਰਬਾਦ ਹੋ ਰਹੇ, ਤਬਾਹ ਹੋ ਰਹੇ ਪੰਜਾਬ ਨੂੰ ਬਚਾਉਣ ਲਈ ਔਰ ਦਿੱਲੀ ਤੋਂ ਆਪਣੇ ਹੱਕ ਲੈਣ ਲਈ, ਆਪਣਾ ਮਾਣ, ਆਪਣੀ ਇੱਜ਼ਤ, ਆਪਣਾ ਗੌਰਵ ਬਹਾਲ ਕਰਨ ਲਈ ਆਪਣੀ ਤਾਕਤ ਨੂੰ ਮਜ਼ਬੂਤ ਕਰੀਏ।
ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਤੇ ਗੜ੍ਹਸ਼ੰਕਰ ਹਲਕੇ ਦੇ ਵਿਧਾਇਕ ਜੈ ਕ੍ਰਿਸ਼ਨ ਰੋੜੀ ਨੇ ਆਪਣੇ ਤੇ ਲੱਗੇ ਨਜਾਇਜ਼ ਮਾਈਨਿੰਗ ਦੇ ਇਲਜ਼ਾਮਾਂ ਦਾ ਜਵਾਬ ਦਿੱਤਾ ਹੈ। ਇਸ ਦੇ ਨਾਲ ਹੀ ਰੋੜੀ ਨੇ ਕਾਂਗਰਸ ਦੇ ਬਲਾਕ ਪ੍ਰਧਾਨ ਦੀ ਇੱਕ ਆਡੀਓ ਵੀ ਜਾਰੀ ਕੀਤੀ। ਰੋੜੀ ਨੇ ਕਿਹਾ ਕਿ ਦੇਰ ਰਾਤ ਪੁਲਿਸ ਨੇ ਮਾਈਨਿੰਗ ਦੇ ਇਲਜ਼ਾਮ 'ਚ ਦੋ ਜਣੇ ਕਾਬੂ ਕੀਤੇ ਸਨ। ਉਹਨਾਂ ਨੂੰ ਪਤਾ ਲੱਗਾ ਕਿ ਕਾਂਗਰਸ ਦੇ ਆਗੂ ਉਹਨਾਂ ਆਰੋਪੀਆਂ ਨੂੰ ਥਾਣੇ 'ਚੋਂ ਛੁਡਵਾਉਣ ਲਈ ਫੋਨ ਕਰ ਰਹੇ ਨੇ। ਰੋੜੀ ਨੇ ਕਿਹਾ ਕਿ ਇਹ ਉਲਟਾ ਚੋਰ ਕੋਤਵਾਲ ਨੂੰ ਡਾਂਟੇ ਵਾਲੀ ਗੱਲ ਹੈ। ਕਾਂਗਰਸੀ ਆਗੂਆਂ ਦੇ ਇਸ ਕਦਮ ਤੋਂ ਸਾਬਤ ਹੋ ਗਿਆ ਕਿ ਉਹ ਨਜਾਇਜ਼ ਮਾਈਨਿੰਗ ਕਰਨ ਵਾਲਿਆਂ ਦੀ ਸਰਪ੍ਰਸਤੀ ਕਰ ਰਹੇ ਨੇ।
ਇਸ ਦੇ ਨਾਲ ਹੀ ਰੋੜੀ ਨੇ ਕਿਹਾ ਕਿ ਮਾਈਨਿੰਗ ਮਾਫੀਆ ਖਿਲਾਫ ਪੁਲਿਸ ਵੱਲੋਂ ਬਿਨਾਂ ਕਿਸੇ ਦਬਾਅ ਦੇ ਕਾਰਵਾਈ ਕੀਤੀ ਜਾ ਰਹੀ ਹੈ।
ਉਲਟਾ ਚੋਰ ਕੋਤਵਾਲ ਕੋ ਡਾਂਟੇ, ਚੋਰੀ ਉਤੋਂ ਸੀਨਾ ਜੋਰੀ। ਮੈਂ ਅੱਜ ਤੱਕ ਕਦੇ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ ਕਦੇ ਕਿਸੇ ਦੀ ਗੱਲ ਕੀਤੀ, ਨਾ ਕਿਸੇ ਤੇ ਇਲਜ਼ਾਮਬਾਜ਼ੀ ਕੀਤੀ ਹੈ, ਪਰ ਗੱਲ ਸੱਚਾਈ ਜਿਹੜੀ ਹੈ ਉਹ ਲੋਕਾਂ ਦੇ ਸਾਹਮਣੇ ਦੱਸਣੀ ਵੀ ਮੈਂ ਜ਼ਰੂਰੀ ਸਮਝਦਾ, ਕਿਉਂਕਿ ਗੜ੍ਹਸ਼ੰਕਰ ਪੁਲਿਸ ਨੇ ਜਿਹੜੇ ਆ ਦੋ ਬੰਦੇ ਰਾਤ ਨੂੰ ਦੋ ਵਜੇ ਗ੍ਰਿਫਤਾਰ ਕੀਤੇ, ਜਿਨ੍ਹਾਂ ਦੇ ਵਿੱਚ ਬਲਾਕ ਕਾਂਗਰਸ ਦੇ ਪ੍ਰਧਾਨ ਜਿਹੜੇ ਆ ਉਹ ਪੁਲਿਸ ਨੂੰ ਫੋਨ ਕਰ ਰਹੇ ਆ। ਤੇ ਜਦੋਂ ਮੈਂ ਉਹਨਾਂ ਨਾਲ ਸੰਪਰਕ ਕੀਤਾ ਕਿ ਭਾਈ ਸਾਹਿਬ, ਤੁਸੀਂ ਉਹ ਟਿੱਪਰਾਂ ਦੇ ਜਿਹੜੀ ਚੋਰੀ ਦੀਆਂ ਪਰਚੀਆਂ ਦੇ ਵਿੱਚੋਂ ਦੋ ਬੰਦੇ ਪੁਲਿਸ ਨੇ ਫੜੇ ਆ, ਤੁਸੀਂ ਉਹਨਾਂ ਵਿੱਚ ਉਹਨਾਂ ਨੂੰ ਫੋਨ ਕਿਉਂ ਕਰ ਰਹੇ ਆ? ਉਹਨਾਂ ਨੂੰ ਮੈਨੂੰ ਸਾਫ਼ ਚੋਟ ਜਿਹੜਾ ਇਨਕਾਰ ਕਰਤਾ, ਕਹਿੰਦੇ ਮੈਂ ਤਾਂ ਜਾਣਦਾ ਨਹੀਂ, ਮੈਨੂੰ ਤਾਂ ਰਾਤ ਨੂੰ ਦੋ ਵਜੇ ਉਹਨਾਂ ਦਾ ਫੋਨ ਆਇਆ ਸੀ ਕਿ ਅਸੀਂ ਭਾਈ ਸਾਹਿਬ ਸਾਡੇ ਪੁਲਿਸ ਨੇ ਬੰਦੇ ਫੜ ਲਏ। ਭਾਈ ਸਾਹਿਬ, ਚੋਰੀ ਦੀਆਂ ਪਰਚੀਆਂ ਜਿਹੜੀਆਂ, ਕਿਉਂਕਿ ਨਾਕਾ ਜਦੋਂ ਉੱਥੇ ਲੱਗਾ ਹੋਇਆ ਹੈ, ਹਿਮਾਚਲ ਤੋਂ ਜਿਹੜੀਆਂ ਗੱਡੀਆਂ ਆਉਂਦੀਆਂ ਉਹਨਾਂ ਤੇ ਤਿੰਨ ਹਜ਼ਾਰ ਰੁਪਏ ਦੀ ਪਰਚੀ ਲੱਗਦੀ ਹੈ, ਔਰ ਉਹ ਜਿਹੜੇ ਦੋ ਬੰਦੇ ਸੀ ਉਹ ਗੱਡੀ ਰੋਕ ਕੇ ਉੱਥੋਂ ਚੋਰੀ ਨਾਲ ਗੱਡੀਆਂ ਕਢਵਾ ਰਹੇ ਸੀ, ਔਰ ਤੁਸੀਂ ਉਹਨਾਂ ਨੂੰ ਛੁਡਵਾਉਣ ਦੇ ਲਈ ਪੁਲਿਸ ਨੂੰ ਫੋਨ ਕਰ ਰਹੇ ਹੋ। ਔਰ ਜਦੋਂ ਤੁਹਾਡਾ ਜਿਹੜਾ ਪਰਦਾ ਫਾਸ਼ ਹੋ ਗਿਆ, ਫਿਰ ਤੁਸੀਂ ਕਹਿੰਦੇ ਕਿ ਮੈਂ ਉਹਨਾਂ ਨੂੰ ਜਾਣਦਾ ਹੀ ਨਹੀਂ। ਤੁਸੀਂ ਕਿਹਾ ਕਿ ਭਾਈ ਸਾਹਿਬ, ਮੈਨੂੰ ਤਾਂ ਸਿਰਫ ਇੱਕ ਫੋਨ ਆਇਆ ਸੀ। ਮੈਂ ਜਿਹੜੀ ਉਹਨਾਂ ਦੇ ਨਾਲ ਬਲਾਕ ਪ੍ਰਧਾਨ ਦੇ ਨਾਲ ਮੇਰੀ ਗੱਲ ਹੋਈ ਹੈ, ਮੈਂ ਹੁਣ ਉਹਦੀ ਆਡੀਓ ਵੀ ਤੁਹਾਡੇ ਨਾਲ ਪਾਵਾਂਗਾ।
ਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਠੀਕ ਹੋ?
ਠੀਕ, ਤੁਸੀਂ ਸੁਣਾਓ ਭਾਜੀ ਸਿਹਤਾਂ?
ਕਿੱਦਾਂ ਚੱਲਦਾ ਘਰ ਪਰਿਵਾਰ, ਸਭ ਠੀਕ ਆ?
ਸਭ ਵਧੀਆ ਭਾਜੀ।
ਉਹ ਮੈਨੂੰ ਐਸਐਚਓ ਦੱਸਦਾ ਸੀ ਤੁਸੀਂ ਫੋਨ ਕੀਤਾ, ਰਾਤ ਕੋਈ ਬੰਦਾ ਫੜਿਆ ਉਹਨਾਂ ਨੇ ਗੱਡੀ ਗੁੱਡੀਆਂ ਵਾਲਾ, ਕੌਣ ਆ ਮੁੰਡਾ ਉਹ?
ਭਾਜੀ ਪਤਾ ਨਹੀਂ ਮੈਨੂੰ ਗੜਸ਼ੰਕਰੋਂ ਕਿਸੇ ਵਾਰਡ ਚੋਂ ਫੋਨ ਆਇਆ ਵੀ ਯਾਰ ਏਦਾਂ ਏਦਾਂ ਸਾਡੇ ਬੰਦੇ ਚੱਕ ਲਏ।
ਹਾਂ ਹਾਂ
ਮੈਂ ਕਿਹਾ ਯਾਰ ਕਿਸ ਰਿਗਾਰਡਿੰਗ ਚੱਕੇ ਆ, ਸਾਨੂੰ ਤਾਂ ਕੁਝ ਪਤਾ ਨਹੀਂ ਹੈਗਾ।
ਹਾਂ ਹਾਂ ਹਾਂ
ਤੇ ਉਹ ਬੰਦੇ ਨੇ ਨਾਂ ਵੀ ਨਹੀਂ ਦੱਸਿਆ ਆਪਣਾ। ਮੈਂ ਐਸਐਚਓ ਨੂੰ ਕਿਹਾ ਮੈਂ ਕੋਈ ਬੰਦੇ ਬੰਦੇ ਵੀ ਚੱਕੇ ਆ?
ਹਾਂ।
ਕਹਿੰਦਾ ਚੱਕੇ ਤਾਂ ਹੈਗੇ ਆ ਬਈ।
ਕਦੋਂ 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 ਫੋਨ ਆਇਆ ਸੀ?
ਮੈਨੂੰ ਤਾਂ ਆਇਆ ਰਾਤੀ ਦੋ ਕੁ ਵਜੇ ਭਾਜੀ।
ਰਾਤ ਦੋ ਵਜੇ?
ਹਾਂਜੀ।
ਯਾਰ ਇਹ ਬੰਦੇ ਗਲਤ ਕੰਮ ਕਰਦੇ ਆ ਇੱਥੇ ਨਾ, ਟਿੱਪਰ ਜਿਹੜੇ ਲੰਘਦੇ ਆ ਉਹਨਾਂ ਦੇ ਨਾ ਪਰਚੀਆਂ ਪੁਰਚੀਆਂ ਕਰਾਉਂਦੇ ਆ।
ਇਹ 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 ਮੈਨੂੰ ਉਹ ਮੈਨੂੰ ਹਾਂ, ਨਹੀਂ ਨਹੀਂ ਭਾਜੀ, ਨਹੀਂ ਭਾਜੀ,
ਤੁਸੀਂ ਉਹਨੂੰ ਕਹੇ ਗੱਲ ਕਰਦੇ ਆ ਵੀ ਸਾਨੂੰ ਤੂੰ ਸਾਡੇ ਬੰਦੇ ਛੱਡ,
ਨਹੀਂ ਭਾਜੀ,
ਆਪਾਂ ਗਲਤ ਕੰਮ ਨੂੰ ਸਾਥ ਨਾ ਦਈਏ। ਆਪਾਂ ਜਿਹੜੇ ਟਿੱਪਰ ਟਿੱਪਰਾਂ ਦੇ ਆਪਾਂ ਦਾ ਖਿਲਾਫ ਆ।
ਨਹੀਂ ਭਾਜੀ, ਭਾਜੀ ਬਿਲਕੁਲ ਨਹੀਂ।
ਨਹੀਂ ਨਹੀਂ ਮਨੀਸ਼, ਤੂੰ ਮੇਰਾ ਭਰਾ ਆ, ਮੈਂ ਤੈਨੂੰ ਗਲਤ ਥੋੜੀ ਕਰਨਾ ਭਾਜੀ। ਮੈਂ ਤੁਹਾਨੂੰ ਦੱਸਾਂ, ਇਹ ਰਾਤ ਰਾਤ ਮੇਰੇ ਸੁਣ ਤਾਂ ਲਾ ਹੁਣ, ਸੁਣ ਲਾ ਸੁਣ ਲਾ।
ਮੇਰੀ ਤਾਂ ਭਾਜੀ ਜਿੱਦਾਂ ਤੱਕ ਗੱਲ ਹੋਈ ਇੰਨੀ ਹੋਈ ਭਾਜੀ। ਹਾਂਜੀ।
ਰਾਤ ਪੁਲਿਸ ਨੇ ਬੰਦੇ ਫੜੇ ਜਿਹੜੇ ਗੱਡੀਆਂ ਲੰਘਾਉਂਦੇ ਸੀ ਬਿਨਾਂ ਪਰਚੀ ਤੋਂ, ਤੇ ਆਪਾਂ ਉਹਨਾਂ ਨੂੰ ਦੱਸਦੇ ਹਾਂ ਕਿ ਅਸੀਂ ਕਾਂਗਰਸ ਦੇ ਬਲਾਕ ਪ੍ਰਧਾਨ ਆ, ਗੱਡੀਆਂ ਵਾਲੇ ਬੰਦੇ ਤੁਸੀਂ ਛੱਡੋ।
ਓਕੇ।
ਸੁਣੋ ਮੇਰੀ ਗੱਲ, ਆਪਾਂ ਇੱਕ ਪਾਸੇ ਕਹਿੰਦੇ ਟਿੱਪਰ ਗੜ੍ਹ ਬਣ ਗਿਆ, ਇੱਕ ਪਾਸੇ ਟਿੱਪਰ ਵੀ ਕਾਂਗਰਸ ਦੇ ਹੀ ਆ, ਆਪਾਂ ਰੌਲਾ ਵੀ ਪਾਉਂਦੇ ਆ, ਆਪਾਂ ਇੱਕ ਪਾਸੇ ਹੋ ਜਾਈਏ ਨਾ, ਗੱਲ ਜਿਹੜੀ ਆ ਗਲਤ ਕੰਮ ਨਾ ਕਰੀਏ।
ਹਾਂਜੀ। ਭਾਜੀ ਪਰ ਮੈਂ
ਦੇਖੋ ਮੈਂ ਤੁਹਾਨੂੰ ਬ੍ਰਦਰ, ਮੈਂ ਤੁਹਾਨੂੰ ਰਿਕੁਐਸਟ ਕਰਨੀ ਹੈ, ਜਿਹੜਾ ਵੀ ਗਲਤ ਕੰਮ ਹੁੰਦਾ ਤੁਸੀਂ ਉਹ 'ਚ ਉਹਨਾਂ ਦਾ ਸਾਥ ਨਾ ਦਿਓ, ਮੇਰੀ ਰਿਕੁਐਸਟ। ਮੈਂ ਕਦੀ ਕਿਸੇ ਦੀ ਰਿਕਾਰਡਿੰਗ ਨਹੀਂ ਕੀਤੀ, ਨਾ ਮੇਰੀ ਇੱਦਾਂ ਦੀ ਆਦਤ ਹੈ, ਪਰ ਜੇਕਰ ਦੂਜੇ ਦੇ ਕਿਰਦਾਰ ਕੁਸ਼ੀ ਕਰਨ ਤੇ ਲੱਗ ਜਾਓ, ਦੂਜੇ ਤੇ ਇਲਜ਼ਾਮ ਲਗਾਉਣ ਤੇ ਲੱਗ ਜਾਓ ਕਿ ਸਾਰੇ ਟਿੱਪਰ ਇਹਦੇ ਆ, ਸਾਰੀਆਂ ਪਰਚੀਆਂ ਦਾ ਜੇ ਉਹ ਜੋ ਊਲ ਜਲੂਲ ਤੁਸੀਂ ਗੱਲਾਂ ਕਰੋ, ਮੇਰੇ ਕਹਿਣ ਦਾ ਭਾਵ, ਕੰਮ ਤੁਸੀਂ ਆਪ ਹੀ ਕਰੋ, ਟਿੱਪਰ ਗਾਰਡ ਤੁਸੀਂ ਬਣਾਓ, ਤੁਹਾਡੇ ਬੰਦਿਆਂ ਦੇ ਟਿੱਪਰ ਚੱਲਣ ਤੇ ਤੁਸੀਂ ਪੁਲਿਸ ਨੂੰ ਫੋਨ ਕਰੋ ਕਿ ਭਾਈ ਸਾਹਿਬ ਬੰਦੇ ਛੱਡ ਦਿਓ, ਤੇ ਇਲਜ਼ਾਮਬਾਜ਼ੀ ਸਰਕਾਰ ਨੂੰ ਲਗਾਓ, ਤੁਸੀਂ ਸਾਡੇ ਤੇ ਚਿੱਕੜ ਸਿੱਟੋ। ਜੇਕਰ ਤੁਸੀਂ ਸੱਚੇ ਹੋ ਤਾਂ ਭਰਾ ਜੀ ਉਸ ਬੰਦੇ ਦਾ ਨੰਬਰ ਤੁਸੀਂ ਨਸ਼ਰ ਕਰੋ ਜਿਸ ਬੰਦੇ ਨੇ ਤੁਹਾਨੂੰ ਫੋਨ ਕਰਕੇ ਕਿਹਾ ਸੀ ਕਿ ਸਾਡੇ ਦੋ ਬੰਦੇ ਪੁਲਿਸ ਨੇ ਫੜੇ ਆ ਤੇ ਉਹਨਾਂ ਨੂੰ ਛਡਾਓ। ਔਰ ਮੈਂ ਉਹਨਾਂ ਪੱਤਰਕਾਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ ਕਿ ਜੇ ਅੱਜ ਤੁਹਾਨੂੰ ਪਤਾ ਲੱਗਾ ਕਿ ਤੁਸੀਂ ਜਿਨ੍ਹਾਂ ਦੇ ਨਾਲ ਚੌਵੀ ਘੰਟੇ ਘੁੰਮਦੇ ਹੋ ਉਹ ਬੰਦੇ ਗਲਤ ਕੰਮ ਕਰਨ ਦੇ ਲਈ ਪੁਲਿਸ ਦੀ ਸਿਫਾਰਿਸ਼ ਕਰ ਰਹੇ ਆ, ਉਹਨਾਂ ਦੀ ਖਬਰ ਲਾ ਲਓ। ਬਹੁਤ ਬਹੁਤ ਧੰਨਵਾਦ।
ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਸੜਕ ਨਿਰਮਾਣ ਲਈ ਗਠਿਤ ਕੀਤੀ ਗਈ ਫਲਾਈਂਗ ਸਕੁਐਡ ਹਰਕਤ 'ਚ ਆ ਗਈ ਹੈ। ਫਲਾਈਂਗ ਸਕੁਐਡ ਨੂੰ ਮਾਨਸਾ 'ਚ ਮਾਰਕੀਟ ਕਮੇਟੀ ਭੀਖੀ ਦੇ ਮਾਖਾ ਚਹਿਲਾਂ ਵਿਖੇ ਵਿਸ਼ੇਸ਼ ਸੰਪਰਕ ਮਾਰਗ ਤੇ ਅਚਨਚੇਤ ਨਿਰੀਖਣ ਦੌਰਾਨ ਕਈ ਖਾਮੀਆਂ ਮਿਲੀਆਂ। ਸੜਕ ਦੀ ਖਰਾਬ ਕੁਆਲਿਟੀ ਦੇ ਮੱਦੇਨਜ਼ਰ ਫਲਾਈਂਗ ਸਕੁਐਡ ਨੇ ਪੰਜਾਬ ਮੰਡੀ ਬੋਰਡ ਦੇ ਜੇਈ ਗੁਰਪ੍ਰੀਤ ਸਿੰਘ ਨੂੰ ਬਰਖਾਸਤ ਕਰ ਦਿੱਤਾ। ਇਸ ਦੇ ਨਾਲ ਹੀ ਐਸਡੀਓ ਨੂੰ ਨੋਟਿਸ ਜਾਰੀ ਕੀਤਾ ਗਿਆ। ਐਸਡੀਓ ਦੇ ਪ੍ਰਭਾਵ ਅਧੀਨ ਆਉਂਦੇ ਸਾਰੇ ਕੰਮ ਤੁਰੰਤ ਵਾਪਸ ਲੈ ਲਏ ਗਏ। ਟੀਮ ਸੋਮਵਾਰ ਨੂੰ ਭੀਖੀ ਪਹੁੰਚੀ ਸੀ। ਇਸ ਦੌਰਾਨ ਲੋਕ ਨਿਰਮਾਣ ਵਿਭਾਗ ਦੇ ਅਧਿਕਾਰੀ ਅਤੇ ਠੇਕੇਦਾਰ ਵੀ ਮੌਜੂਦ ਸਨ।
ਇਸ ਲਈ ਬਰਮ ਨਾਲ ਲਾਉਂਦੇ ਆ ਜੀ ਅਸੀਂ, ਬਰਮਾ ਕਰਕੇ ਨਾ ਜੀ।
ਨਹੀਂ, ਬਰਮ ਫਿਰ ਜਾਂ ਤੁਸੀਂ ਤਾਂ ਕਹਿ ਰਹੇ ਨਾ ਪੁਸ਼ਤਾ ਲਵਾ ਦਿਓ ਨਾਲ ਇਹਦੇ, ਕਿਉਂਕਿ ਦੇਖੋ ਐਸਡੀਓ ਸਾਹਿਬ, ਇਹਨੇ ਮੁੜ ਕੇ ਜਦੋਂ ਹੈਵੀ ਟ੍ਰੈਫਿਕ ਲੰਘਣਾ ਇੱਥੋਂ, ਇਹਨੇ ਤੁਹਾਡੀ ਸੜਕ ਤੋੜ ਦੇਣੀ ਇੱਥੋਂ ਕਿਨਾਰੀ।
ਹਾਂਜੀ, ਲਵਾਵਾਂਗੇ ਸਰ।
ਇਹ ਕੀ ਕੀਤਾ ਹੈ ਆਪਣਾ ਕੰਟਰੈਕਟਰ ਸਾਹਿਬ ਤੁਸੀਂ? ਇਹ ਪੀਸੀ ਪਾਈ ਹੈ ਤੁਸੀਂ? ਕਿੰਨਾ ਵੇਟ ਚਾਹੀਦਾ ਵੈਸੇ ਬਾਈ ਦਾ ਹੈ ਕੁਛ ਆਈਡੀਆ ਤੁਹਾਨੂੰ ਕਿੰਨਾ ਵੇਟ ਚਾਹੀਦਾ? ਅੜਤਾਲੀ ਸੌ ਚਾਹੀਦਾ। ਸੀਲ ਕੋਟ ਪਾਉਣ ਤੋਂ ਬਾਅਦ ਬਵੰਜਾ ਸੌ ਪੰਜਾਹ ਗ੍ਰਾਮ weight ਆਉਣਾ ਚਾਹੀਦਾ। ਤੁਹਾਡੀ ਤਾਂ ਸੀਲ ਕੋਟ ਬਿਲਕੁਲ ਫਰੈਸ਼ ਪਿਆ। ਸੀਲ ਕਰੋ ਇਹਨੂੰ ਸੈਂਪਲ ਨੂੰ ਯਾਰ।
ਦੇਰ ਰਾਤ ਸਾਊਦੀ ਅਰਬ 'ਚ ਇੱਕ ਸੜਕ ਹਾਦਸੇ 'ਚ ਪੰਤਾਲੀ ਭਾਰਤੀਆਂ ਦੀ ਮੌਤ ਹੋ ਗਈ। ਮੱਕਾ ਤੋਂ ਮਦੀਨਾ ਜਾਂਦੇ ਸਮੇਂ ਉਹਨਾਂ ਦੀ ਬੱਸ ਇੱਕ ਡੀਜ਼ਲ ਟੈਂਕਰ ਨਾਲ ਟਕਰਾ ਗਈ ਤੇ ਉਸ ਨੂੰ ਅੱਗ ਲੱਗ ਗਈ। ਮਰਨ ਵਾਲਿਆਂ 'ਚ ਅਠਾਰਾਂ ਔਰਤਾਂ, ਸਤਾਰਾਂ ਪੁਰਸ਼ ਅਤੇ ਦਸ ਬੱਚੇ ਸ਼ਾਮਲ ਨੇ। ਜਾਣਕਾਰੀ ਮੁਤਾਬਕ ਹਾਦਸੇ 'ਚ ਸਿਰਫ ਬੱਸ ਦਾ ਡਰਾਈਵਰ ਹੀ ਜ਼ਿੰਦਾ ਬਚਿਆ। ਹੈਦਰਾਬਾਦ ਪੁਲਿਸ ਅਨੁਸਾਰ ਨੌਂ ਨਵੰਬਰ ਨੂੰ ਚੁਰੰਜਾ ਲੋਕ ਹੈਦਰਾਬਾਦ ਤੋਂ ਸਾਊਦੀ ਅਰਬ ਗਏ ਸਨ। ਉਹਨਾਂ ਨੇ ਤੇਈ ਨਵੰਬਰ ਨੂੰ ਵਾਪਸ ਆਉਣਾ ਸੀ। ਇਹਨਾਂ ਚੋਂ ਚਾਰ ਲੋਕ ਐਤਵਾਰ ਨੂੰ ਕਾਰ ਰਾਹੀਂ ਵੱਖਰੇ ਤੌਰ ਤੇ ਮਦੀਨਾ ਗਏ ਸਨ, ਜਦਕਿ ਚਾਰ ਲੋਕ ਮੱਕਾ ਵਿੱਚ ਹੀ ਰੁਕ ਗਏ ਸਨ। ਦੁਰਘਟਨਾ ਵਾਲੀ ਬੱਸ 'ਚ ਛਿਆਲੀ ਲੋਕ ਸਵਾਰ ਸਨ। ਮਰਨ ਵਾਲਿਆਂ 'ਚੋਂ ਜ਼ਿਆਦਾਤਰ ਲੋਕ ਹੈਦਰਾਬਾਦ ਦੇ ਦੱਸੇ ਜਾ ਰਹੇ ਨੇ।
ਮੱਕਾ ਤੋਂ ਮਦੀਨਾ ਜਾ ਰਹੇ ਇੱਕ ਯਾਤਰੀ ਬੱਸ ਦੇ ਡੀਜ਼ਲ ਟੈਂਕਰ ਨਾਲ ਟਕਰਾ ਜਾਣ ਕਾਰਨ ਘੱਟੋ-ਘੱਟ ਬਿਆਲੀ ਭਾਰਤੀ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ। ਇਹ ਸਾਰੇ ਹਾਜੀ ਸਨ ਜੋ ਉਮਰਾ ਲਈ ਮਦੀਨਾ ਜਾ ਰਹੇ ਸਨ। ਇਹਨਾਂ 'ਚੋਂ ਸੋਲਾਂ ਤੇਲੰਗਾਨਾ ਦੇ ਹੈਦਰਾਬਾਦ ਤੋਂ ਹਨ, ਦੇ ਮਾਰੇ ਜਾਣ ਦਾ ਖਦਸ਼ਾ ਹੈ। ਇਹ ਘਟਨਾ ਮਦੀਨਾ ਤੋਂ ਲਗਭਗ ਇੱਕ ਸੌ ਸੱਠ ਕਿਲੋਮੀਟਰ ਦੂਰ ਮੁਫਰੀਹਾਟ ਵਿਖੇ ਭਾਰਤੀ ਸਮੇਂ ਅਨੁਸਾਰ ਸਵੇਰੇ ਇੱਕ ਵੱਜ ਕੇ ਤੀਹ ਮਿੰਟ ਦੇ ਕਰੀਬ ਵਾਪਰੀ ਅਤੇ ਬੱਸ ਵਿੱਚ ਤਰਤਾਲੀ ਯਾਤਰੀ ਸਵਾਰ ਸਨ। ਉਹਨਾਂ ਵਿੱਚੋਂ ਹੁਣ ਤੱਕ ਸਿਰਫ ਇੱਕ ਹੀ ਬਚਿਆ ਹੈ, ਕਿਉਂਕਿ ਬਾਕੀ ਸਾਰੇ ਮੌਕੇ ਤੇ ਹੀ ਸੜਕ ਤੇ ਮਰ ਗਏ ਸਨ। ਉਹਨਾਂ ਵਿੱਚੋਂ ਹੁਣ ਤੱਕ ਸਿਰਫ ਇੱਕ ਹੀ ਬਚਿਆ ਹੈ, ਕਿਉਂਕਿ ਬਾਕੀ ਸਾਰੇ ਮੌਕੇ ਤੇ ਹੀ ਸੜ ਕੇ ਮਰ ਗਏ। ਇਹ ਸਮੂਹ, ਜੋ ਕਿ ਨੌਂ ਨਵੰਬਰ ਨੂੰ ਹੈਦਰਾਬਾਦ ਤੋਂ ਰਵਾਨਾ ਹੋਇਆ ਸੀ, ਵਿੱਚ ਵੀਹ ਔਰਤਾਂ, ਗਿਆਰਾਂ ਬੱਚੇ ਸਨ। ਉਹ ਮੱਕਾ ਵਿੱਚ ਆਪਣੀ ਉਮਰਾ ਦੀਆਂ ਰਸਮਾਂ ਪੂਰੀਆਂ ਕਰ ਚੁੱਕੇ ਸਨ ਅਤੇ ਮਦੀਨਾ ਜਾ ਰਹੇ ਸਨ ਜਦੋਂ ਹਾਦਸਾ ਵਾਪਰਿਆ। ਤੇਲੰਗਾਨਾ ਦੇ ਸੂਚਨਾ ਤਕਨਾਲੋਜੀ ਮੰਤਰੀ ਡੀ ਸ਼੍ਰੀਧਰ ਬਾਬੂ ਨੇ ਹੈਦਰਾਬਾਦ ਵਿੱਚ ਪੱਤਰਕਾਰਾਂ ਨੂੰ ਦੱਸਿਆ ਕਿ ਮ੍ਰਿਤਕਾਂ ਵਿੱਚ ਸੋਲਾਂ ਹੈਦਰਾਬਾਦੀ ਹਨ। ਉਹ ਹੈਦਰਾਬਾਦ ਦੇ ਮੱਲੇਪੱਲੀ ਦੇ ਬਾਜਰਾ ਘਾਟ ਖੇਤਰ ਦੇ ਹਨ। ਉਹਨਾਂ ਕਿਹਾ ਕਿ ਮ੍ਰਿਤਕਾਂ ਦੇ ਵੇਰਵਿਆਂ ਦਾ ਪਤਾ ਲਗਾਇਆ ਜਾ ਰਿਹਾ ਹੈ। ਆਲ ਇੰਡੀਆ ਮਜਲਿਸ ਏ ਇਤਿਹਾਦੁਲ ਮੁਸਲਮੀਨ ਦੇ ਪ੍ਰਧਾਨ ਅਤੇ ਹੈਦਰਾਬਾਦ ਦੇ ਸੰਸਦ ਮੈਂਬਰ ਅਸਦੁਦੀਨ ਓਵੈਸੀ ਨੇ ਕਿਹਾ ਕਿ ਮੈਂ ਰਿਆਦ ਵਿੱਚ ਭਾਰਤੀ ਦੂਤਾਵਾਸ ਦੇ deputy chief of mission Abu Mathen George ਨਾਲ ਗੱਲ ਕੀਤੀ ਅਤੇ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਹੈ ਕਿ ਉਹ ਇਸ ਮਾਮਲੇ ਬਾਰੇ ਜਾਣਕਾਰੀ ਇਕੱਠੀ ਕਰ ਰਹੇ ਨੇ। ਉਹਨਾਂ ਦੱਸਿਆ ਕਿ ਉਹਨਾਂ ਨੇ ਹੈਦਰਾਬਾਦ ਸਥਿਤ ਦੋ ਟਰੈਵਲ ਏਜੰਸੀਆਂ ਨਾਲ ਸੰਪਰਕ ਕੀਤਾ ਅਤੇ ਯਾਤਰੀਆਂ ਦੇ ਵੇਰਵੇ ਰਿਆਦ ਦੂਤਾਵਾਸ ਅਤੇ ਵਿਦੇਸ਼ੀ ਸਕੱਤਰ ਨਾਲ ਸਾਂਝੇ ਕੀਤੇ ਨੇ। ਮੈਂ ਕੇਂਦਰ ਸਰਕਾਰ, ਖਾਸ ਕਰਕੇ E A M doctor S Jaishankar ਨੂੰ ਬੇਨਤੀ ਕਰਦਾ ਹਾਂ ਕਿ ਉਹ ਲਾਸ਼ਾਂ ਨੂੰ ਭਾਰਤ ਵਾਪਸ ਲਿਆਉਣ ਅਤੇ ਜੇ ਕੋਈ ਜ਼ਖਮੀ ਹੈ ਤਾਂ ਇਹ ਯਕੀਨੀ ਬਣਾਉਣ ਕਿ ਉਹਨਾਂ ਦਾ ਸਹੀ ਡਾਕਟਰੀ ਇਲਾਜ ਹੋਵੇ। ਹਾਦਸੇ ਤੋਂ ਤੁਰੰਤ ਬਾਅਦ ਸਾਊਦੀ ਸਿਵਲ ਡਿਫੈਂਸ ਅਤੇ ਪੁਲਿਸ ਮੌਕੇ ਤੇ ਪਹੁੰਚ ਗਈ। ਭਾਰਤੀ ਅਧਿਕਾਰੀ ਅਤੇ ਉਮਰਾ ਏਜੰਸੀ ਦੇ ਪ੍ਰਤੀਨਿਧੀ ਵੀ ਰਿਕਵਰੀ ਵਿੱਚ ਸਹਾਇਤਾ ਕਰਨ ਅਤੇ ਘਰ ਵਾਪਸ ਆਉਣ ਵਾਲੇ ਪਰਿਵਾਰਾਂ ਲਈ ਤਾਲਮੇਲ ਕਰਨ ਵਾਸਤੇ ਮੌਕੇ ਤੇ ਪਹੁੰਚ ਗਏ। ਹੈਦਰਾਬਾਦ ਵਿੱਚ ਸ਼ਰਧਾਲੂਆਂ ਦੇ ਰਿਸ਼ਤੇਦਾਰ ਬੇਸਬਰੀ ਨਾਲ ਅਪਡੇਟਸ ਦੀ ਉਡੀਕ ਕਰ ਰਹੇ ਹਨ, ਯਾਤਰਾ ਸੰਚਾਲਕਾਂ ਅਤੇ ਅਧਿਕਾਰੀਆਂ ਤੱਕ ਪਹੁੰਚ ਰਹੇ ਹਨ ਕਿਉਂਕਿ ਉਹ ਕਿਸੇ ਆਸ ਵਾਲੀ ਖਬਰ ਲਈ ਪ੍ਰਾਰਥਨਾ ਕਰ ਰਹੇ ਹਨ। ਇਸ ਟਰੈਵਲ ਏਜੰਸੀ ਦੇ ਸ਼ਰਧਾਲੂ ਜਿਨ੍ਹਾਂ ਨੂੰ ਮ੍ਰਿਤਕ ਮੰਨਿਆ ਜਾ ਰਿਹਾ, ਉਹਨਾਂ ਵਿੱਚੋਂ ਕੁਝ ਨਾਂ ਹਨ ਮੁਹੰਮਦ ਮਨਜ਼ੂਰ, ਜ਼ਾਹੀਨ ਬੇਗਮ, ਸ਼ੌਕਤ ਬੇਗਮ, ਫਰਹੀਨ ਬੇਗਮ, ਜ਼ਾਕੀਆ ਬੇਗਮ, ਮਸਤਾਨ ਮੁਹੰਮਦ, ਪਰਵੀਨ ਬੇਗਮ, ਸੋਹੇਲ ਮੁਹੰਮਦ, ਅਬਦੁਲ ਮੁਹੰਮਦ, ਮੁਹੰਮਦ ਮੌਲਾਨਾ, ਅਬਦੁਲ ਮੁਹੰਮਦ, ਗੋਸੀਆ ਬੇਗਮ, ਸ਼ਹਿਨਾਜ਼ ਬੇਗਮ, ਰਹਿਮਤ ਬੀ ਰਹਿਮਤ ਬੀ ਅਤੇ ਰਹੀਮ ਉਨੀਸਾ। ਤੇਲੰਗਾਨਾ ਦੇ ਮੁੱਖ ਮੰਤਰੀ ਏ ਰੇਵੰਤ ਰੈਡੀ ਨੇ ਇਸ ਭਿਆਨਕ ਹਾਦਸੇ ਤੇ ਡੂੰਘਾ ਦੁੱਖ ਪ੍ਰਗਟ ਕੀਤਾ ਹੈ। ਉਹਨਾਂ ਨੇ ਮੁੱਖ ਸਕੱਤਰ ਦੇ ਰਾਮਕ੍ਰਿਸ਼ਨ ਰਾਓ ਅਤੇ ਡੀਜੀਪੀ ਬੀ ਸ਼ਿਵਧਰ ਰੈਡੀ ਨੂੰ ਬੱਸ ਹਾਦਸੇ ਵਿੱਚ ਪੀੜਤਾਂ ਦਾ ਵੇਰਵਾ ਜਾਣਨ ਦੇ ਨਿਰਦੇਸ਼ ਦਿੱਤੇ ਹਨ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਖਾਸ-ਖਾਸ ਖਬਰਾਂ ਤੇ। Tarntaran ਪਹੁੰਚੇ Sukhbir Badal ਨੇ Bhagwant Mann ਤੇ ਕੇਜਰੀਵਾਲ ਨੂੰ ਦੱਸਿਆ ਵੱਡੇ ਗੈਂਗਸਟਰ। ਸੁਖਬੀਰ ਨੇ ਕਿਹਾ, ਮਾਨ ਸਰਕਾਰ ਨੇ ਚੋਣ ਦੌਰਾਨ ਅਕਾਲੀ ਵਰਕਰਾਂ ਤੇ ਝੂਠੇ ਪਰਚੇ ਕੀਤੇ ਦਰਜ। ਇਹਨਾਂ ਵਰਕਰਾਂ ਦੇ ਕੇਸ ਅਕਾਲੀ ਦਲ ਲੜੇਗਾ ਤੇ ਜ਼ਮਾਨਤ ਕਰਵਾਏਗਾ। Sukhbir Badal ਨੇ ਪਿੰਡ ਸਰਾਏ ਅਮਾਨਤ ਖਾਂ ਦੇ ਸਰਪੰਚ ਹਰਪ੍ਰੀਤ ਸਿੰਘ ਦੇ ਪਰਿਵਾਰ ਨਾਲ ਕੀਤੀ ਮੁਲਾਕਾਤ। ਸਰਪੰਚ ਨੇ ਕਿਹਾ, ਪੁਲਿਸ ਚੋਣਾਂ ਤੋਂ ਬਾਅਦ ਵੀ ਛਾਪੇ ਮਾਰ ਰਹੀ, ਔਰਤਾਂ ਨਾਲ ਕੀਤੀ ਪੁਲਿਸ ਨੇ ਧੱਕੇਸ਼ਾਹੀ। ਸੁਖਬੀਰ ਨੇ ਪਰਿਵਾਰ ਦਾ ਡਟਵਾਂ ਸਾਥ ਦੇਣ ਦੀ ਕਹੀ ਗੱਲ। ਕੁਲਦੀਪ ਸਿੰਘ ਧਾਲੀਵਾਲ ਨੇ Sukhbir Badal ਨੂੰ ਲਿਆ ਲੰਬੇ ਹੱਥੀਂ। ਧਾਲੀਵਾਲ ਨੇ ਕਿਹਾ, ਅਕਾਲੀ ਉਮੀਦਵਾਰ ਦੇ ਪਰਿਵਾਰ ਨੇ ਤੀਹ ਤੋਂ ਪੈਂਤੀ ਪਿੰਡਾਂ ਦੇ ਪੰਚਾਂ, ਸਰਪੰਚਾਂ ਤੇ ਹੋਰਨਾਂ ਨੂੰ ਧਮਕਾਇਆ। ਧਾਲੀਵਾਲ ਨੇ ਇਹਨਾਂ ਘਟਨਾਵਾਂ ਦੀ ਜਾਂਚ ਦੀ ਕੀਤੀ ਡੀਜੀਪੀ ਤੋਂ ਮੰਗ। ਬਲਤੇਜ ਪੰਨੂ ਨੇ Sukhbir Badal ਤੇ ਕੀਤਾ ਪਲਟਵਾਰ। ਪੰਨੂ ਨੇ ਕਿਹਾ ਕਿ ਸੁਖਬੀਰ ਦਾ ਟੋਲਾ ਜ਼ਿਮਨੀ ਚੋਣ 'ਚ ਪਹਿਲੇ ਦੋ ਰਾਊਂਡਾਂ 'ਚ ਲੀਡ ਲੈਣ ਨੂੰ ਆਪਣੀ ਵਾਪਸੀ ਦੱਸ ਰਿਹਾ ਹੈ, ਜਦਕਿ ਇਹ ਲੀਡ ਉਹਨਾਂ ਪਿੰਡਾਂ 'ਚੋਂ ਮਿਲੀ ਜਿੱਥੇ ਗੈਂਗਸਟਰ ਤੇ ਉਸ ਦਾ ਪਰਿਵਾਰ ਹਾਵੀ ਸੀ। Prem Singh Chandumajra ਨੇ ਜ਼ਿਮਨੀ ਚੋਣ 'ਚ ਮਿਲੀ ਹਾਰ ਤੋਂ ਬਾਅਦ ਪੰਥਕ ਏਕਤਾ ਦੀ ਲੋੜ ਤੇ ਦਿੱਤਾ ਜ਼ੋਰ। ਚੰਦੂਮਾਜਰਾ ਨੇ ਕਿਹਾ ਕਿ Tarntaran ਦੇ ਲੋਕਾਂ ਨੇ ਪੰਥ ਦੇ ਜਿਉਂਦੇ ਹੋਣ ਦਾ ਦਿੱਤਾ ਪ੍ਰਮਾਣ, ਜੇਕਰ ਪੰਥ ਇਕੱਠਾ ਹੋਵੇ ਤਾਂ ਕਰ ਸਕਦਾ ਹੈ ਪੰਜਾਬ ਅਤੇ ਦੇਸ਼ ਤੇ ਰਾਜ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV punjab.